ਫੋਨ ਲਾਇਆ ਤੁਹਾਨੂੰ ਭਾਨੇ ਸਿੱਧੂ?
ਭਾਨੇ ਸਿੱਧੂ ਨੇ ਫੋਨ ਲਾਇਆ ਸਾਨੂੰ। ਕਈ ਬੰਦੇ ਕਹਿੰਦੇ ਪੰਜਾਬ ਇਹਨਾਂ ਏਜੰਟਾਂ ਨੇ ਖਾਲੀ ਕਰਤਾ ਜਾਂ ਸਪੀਕਰ ਸਿੰਘ ਐਡਾ ਇੰਨਾ ਹੀ ਪੰਜਾਬ ਦਾ ਹਿੱਤੀ ਆ ਤੇ ਬਾਹਰ ਕਿਉਂ ਭੇਜਦਾ। ਤੁਸੀਂ ਕਹੋ ਪੰਜਾਬ ਸਰਕਾਰ ਨੂੰ ਕਿ ਬਈ ਸਾਰਾ ਇਮੀਗ੍ਰੇਸ਼ਨ ਦਾ ਬਿਜ਼ਨਸ ਆ ਨਾ, ਇਹ ਅਲਾਉ ਹੀ ਨਾ ਕਰੋ, ਇਸ ਬਿਜ਼ਨਸ ਨੂੰ ਵੀ ਬੰਦ ਕਰ ਦਿਓ ਪੰਜਾਬ 'ਚ। ਪਹਿਲਾ ਦਫ਼ਤਰ ਸਪੀਕਰ ਸਿੰਘ ਬੰਦ ਕਰੂਗਾ।
ਜਿਹੜਾ ਪਿਛਲੇ ਦਿਨਾਂ ਤੋਂ ਇਹ ਮਾਮਲਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਇੱਕ ਪਰਿਵਾਰ ਦੇ ਨਾਲ ਤੁਸੀਂ 25 ਲੱਖ ਰੁਪਏ ਦੀ ਠੱਗੀ ਮਾਰੀ ਆ, ਕਿਉਂ?
ਇਹ ਕੇਸ ਆ 25 ਲੱਖ ਰੁਪਏ ਵਾਲਾ, ਇਹ ਧਿਆਨ ਦਿਓ, ਇਹ ਸਰਾਸਰ ਝੂਠੇ ਇਲਜ਼ਾਮ ਆ। ਪਹਿਲੀ ਗੱਲ ਤਾਂ ਉਹ 25 ਲੱਖ ਰੁਪਈਆ ਹੈ ਹੀ ਨਹੀਂ। ਮੈਂ ਜਿੰਨੀਆਂ ਵੀ ਗੱਲਾਂ ਕਹਿ ਰਿਹਾ ਨਾ, ਇੱਕ ਇੱਕ ਗੱਲ ਉਹ ਕਹਿ ਰਿਹਾ ਜਿਹਦਾ ਮੇਰੇ ਕੋਲੇ ਬਕਾਇਦਾ ਸਬੂਤ ਆ, ਪ੍ਰੋਪਰ ਐਵੀਡੈਂਸ ਆ। ਮੈਂ ਉਹੀ ਕੰਸਲਟੈਂਟ ਆ ਜਿਹਨੇ ਸਭ ਤੋਂ ਪਹਿਲਾਂ ਜਾਅਲੀ ਡਿਗਰੀਆਂ ਦਾ ਪਰਦਾਫਾਸ਼ ਕੀਤਾ। ਉਹੀ ਕੰਸਲਟੈਂਟ ਆ ਜਿਹਨੇ 2 ਕਰੋੜ ਰੁਪਏ ਦੀਆਂ ਰੋਜ਼ ਡਿਗਰੀਆਂ ਬਣਦੀਆਂ ਸੀ ਇੱਕ ਯੂਨੀਵਰਸਿਟੀ ਦੀਆਂ, ਜਿਹੜੀਆਂ ਜਮਾਂ ਬੰਦ ਹੋ ਗਈਆਂ। 80 ਮਿਲੀਅਨ ਵਿਊ ਸੀ ਉਸ ਵੀਡੀਓ ਦੇ ਉੱਤੇ, ਜਿਹੜਾ ਖੁੱਲ੍ਹ ਕੇ ਬੋਲਿਆ। ਉਹੀ ਕੰਸਲਟੈਂਟ ਆ ਜਿਹਦੇ ਸਾਰੀ ਇੰਡਸਟਰੀ ਉਲਟ ਹੋਈ ਹੈ। ਉਹੀ ਬੰਦਾ ਵਾ ਜਿਹਨੂੰ ਗੈਂਗਸਟਰਾਂ ਦੀਆਂ ਧਮਕੀਆਂ ਆਉਂਦੀਆਂ ਕਿ ਤੂੰ ਏਜੰਟਾਂ ਦੇ ਖਿਲਾਫ ਕਿਉਂ ਬੋਲਦਾ। ਠੀਕ ਹੈ, ਮੂਸੇ ਵਾਲੇ ਨੇ ਕਿਹਾ ਸੀਗਾ ਕਿ ਜਿਹੜੇ ਤੇਰੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜ੍ਹੇ ਆ, ਮੈਂ ਸਾਰੇ ਜਾਣਦਾ ਹਾਂ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕਈ ਨਾਮ ਤੇਰਾ ਲੈ ਕੇ ਅੱਗੇ ਆਉਣਾ ਚਾਹੁੰਦੇ ਨੇ। ਇਹ ਮਸਲਾ ਸਾਰਾ ਡੈਫੇਮੇਸ਼ਨ ਦਾ, ਇਹ ਮਸਲਾ ਸਾਰਾ ਬਲੈਕਮੇਲਿੰਗ ਦਾ, ਇਹ ਮਸਲਾ ਇਹਦੇ ਪਿੱਛੇ ਪਤਾ ਨਹੀਂ ਕਿੰਨੇ ਕੁ ਠੱਗ ਏਜੰਟ ਜੁੜੇ ਹੋਏ ਆ, ਕਹਿੰਦੇ ਕਿ ਇਹ ਸਪੀਕਰ ਸਿੰਘ ਨੂੰ ਬਦਨਾਮ ਕਰਨ। ਹੋ ਸਕਦਾ ਉਹਦੇ ਪਿੱਛੇ ਕੋਈ ਏਜੰਟ ਵੀ ਹੋਣ ਜਿਨ੍ਹਾਂ ਦੇ ਖਿਲਾਫ ਮੈਂ ਬੋਲਦਾ ਰਿਹਾ। ਜਿਹੜੇ ਬੰਦੇ ਗੈਂਗਸਟਰਾਂ ਤੋਂ ਧਮਕੀ ਦਵਾ ਸਕਦੇ ਉਹ ਕਿਸੇ ਬੰਦੇ ਨੂੰ ਚੱਕ ਕੇ ਬੋਰਡ ਨਹੀਂ ਫੜਾ ਸਕਦੇ। ਇੱਥੇ ਮੋਗੇ ਦਾ ਇੱਕ ਕੰਸਲਟੈਂਟ ਸੀਗਾ, ਇੱਥੇ ਕੁੜੀ ਆਈ ਹੈ, ਮੈਂ ਵੀਡੀਓ ਪਾਈ ਆ, ਉਹਨੇ ਕੰਟਰੈਕਟ ਮੈਰਿਜ ਨਾਮ ਤੇ ਬੱਚੇ ਨੂੰ ਫਸਾ ਲਿਆ, ਕੁੜੀ ਨੂੰ ਫਸਾ ਲਿਆ ਕਿ ਤੇਰੀ ਕੰਟਰੈਕਟ ਮੈਰਿਜ ਕਰਾਂਗੇ। ਠੀਕ ਆ, ਕੰਟਰੈਕਟ ਮੈਰਿਜ ਕਰਨ ਤੋਂ ਬਾਅਦ ਉਸ ਬੱਚੇ ਨੂੰ, ਉਹ ਜਿਹੜਾ ਮੁੰਡਾ ਜਿਹਦੇ ਨਾਲ ਕੰਟਰੈਕਟ ਹੋਇਆ ਹੁੰਦਾ, ਉਹਨੂੰ ਕੁੜੀ ਨੂੰ ਬਲੈਕਮੇਲ ਕਰਦਾ ਕਿ ਮੇਰੇ ਨਾਲ ਸਰੀਰਕ ਸੰਬੰਧ ਬਣਾ। ਹਾਂ, ਜੇ ਮੈਂ ਕਿਸੇ ਤੋਂ 10-15 ਲੱਖ ਰੁਪਇਆ ਲਿਆ, ਉਹਦਾ ਕੰਮ ਨਹੀਂ ਕੀਤਾ, ਜਾਂ ਮੈਂ ਕੰਮ ਬਿਨਾਂ ਕੀਤੇ ਤੋਂ ਪੈਸੇ ਲੈ ਲਏ, ਜਾਂ ਮੈਂ ਮੁੱਕਰਿਆ, ਮੈਂ ਹਰ ਐਤਵਾਰ ਆਪਦੇ ਘਰੇ ਬਹਿਨਾ, ਕੜਿਆਲ ਬਹਿਨਾ, ਇੰਨੇ ਲੋਕ ਆਉਂਦੇ ਆ, ਇਹ ਬੰਦੇ ਉੱਥੇ ਕਿਉਂ ਨਹੀਂ ਆਏ? ਕਿਹੜਾ ਏਜੰਟ ਆਪਦਾ ਘਰ ਦੱਸਦਾ, ਇਹ ਉੱਥੇ ਪਹੁੰਚੇ ਕਿਉਂ ਨਹੀਂ? ਜਾਂ ਜਿਹੜੇ ਬੰਦੇ ਅੱਜ ਕਮੈਂਟ ਕਰਦੇ ਉਹਨਾਂ ਦੀ ਇੰਨੀ ਜ਼ਰੂਰਤ ਨਹੀਂ ਕਿ ਉੱਥੇ ਆ ਕੇ ਗੱਲ ਕਰ ਲੈਣ ਮੇਰੇ ਨਾਲ? ਹਾਂ, ਬਸ ਜਿਹੜਾ ਬੰਦਾ ਮਿਲ ਗਿਆ, ਜਿਹੜਾ ਚੰਗਾ ਕੰਮ ਕਰਦਾ, ਉਹਨੂੰ ਉਛਾਲੋ। ਕਿੰਨੇ ਠੱਗ ਬੈਠੇ, ਕਿੰਨਾ ਕੁ ਤੁਸੀਂ ਖਬਰਾਂ ਲਾਤੀਆਂ ਉਹਨਾਂ ਦੀਆਂ, ਜਿਹੜੀਆਂ ਖਬਰਾਂ ਲੱਗੀਆਂ ਉਹ ਡਿਲੀਟ ਵੀ ਹੋ ਜਾਂਦੀਆਂ ਬਾਅਦ ਚੋਂ।
ਸਵਾਗਤ ਹੈ ਜੀ malukatv ਤੇ। ਇਮੀਗ੍ਰੇਸ਼ਨ ਦੇ ਵਿੱਚ ULO ਇੱਕ ਵੱਡਾ ਨਾਮ ਆ ਤੇ ਉਹਦੇ ਨਾਲ ਹੀ ਇੱਕ ਨਾਮ ਜਦੋਂ ULO ਦਾ ਆਉਂਦਾ ਤੇ ਇੱਕ ਸ਼ਖਸ ਦਾ ਨਾਮ ਆਉਂਦਾ ਹੈ ਸਪੀਕਰ ਸਿੰਘ। ਤੇ ਸਪੀਕਰ ਸਿੰਘ ਨੂੰ ਤੁਸੀਂ ਸਾਰੇ ਜਾਣਦੇ ਹੋ, ਜਿਸ ਨੇ ਹਮੇਸ਼ਾ ਦੇ ਵਾਸਤੇ ਕਿਸੇ ਵੀ ਕੰਟਰੀ ਦੇ ਵਿੱਚ ਕਿਸੇ ਬੱਚੇ ਨੇ ਜਾਣਾ, ਫੈਮਿਲੀ ਨੇ ਜਾਣਾ, ਕਿਸੇ ਵੀ ਸ਼ਖਸ ਨੇ ਜਾਣਾ, ਤਾਂ ਸੋਸ਼ਲ ਮੀਡੀਆ ਤੇ ਉਹ ਦੱਸਦੇ ਰਹਿੰਦੇ ਆ, ਸਮਝਾਉਂਦੇ ਰਹਿੰਦੇ ਆ ਕਿ ਕਿਹੜਾ ਵੀਜ਼ਾ ਕਿਹੜੇ ਤਰੀਕੇ ਦੇ ਨਾਲ ਕਿਵੇਂ ਲੱਗੂਗਾ। ਤੇ ਉਸ ਤੋਂ ਨਾਲ ਨਾਲ ਇਹ ਵੀ ਗੱਲ ਦੱਸਦੇ ਰਹਿੰਦੇ ਆ ਜਿਹੜੇ ਏਜੰਟ ਨੇ ਉਹਨਾਂ ਦੇ ਪਰਦੇ ਫਾਸ਼ ਵੀ ਕਰਦੇ ਨੇ ਵੀ ਕਿਸੇ ਨੇ ਜਾਅਲੀ ਡਿਗਰੀ ਲਾਈ ਹੈ, ਇਹ ਡਿਗਰੀਆਂ ਬਣਦੀਆਂ ਹੀ ਨਹੀਂ। ਆਪਦੇ ਜਿਹੜੇ ਉਹਨਾਂ ਦੇ ਫੀਲਡ ਦੇ ਬੰਦੇ ਨੇ, ਏਜੰਟ ਨੇ ਜਿਹੜੇ ਜਿਹੜੇ ਠੱਗੀਆਂ ਮਾਰਦੇ ਨੇ ਜਾਂ ਕਿਹੜੇ ਤਰੀਕੇ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਉਹ ਪਰਦਾ ਫਾਸ਼ ਵੀ ਕਰਦੇ ਨੇ, ਜਿਸ ਕਰਕੇ ਸਪੀਕਰ ਸਿੰਘ ਨੂੰ ਇਹ ਮੰਨਿਆ ਜਾਂਦਾ ਹੈ ਕਿ ਉਹ ਹਮੇਸ਼ਾ ਦੇ ਵਾਸਤੇ ਸਟੂਡੈਂਟਾਂ ਨੂੰ ਜਾਂ ਫੈਮਲੀਆਂ ਨੂੰ ਜਾਂ ਜਿਹੜੇ ਵੀ ਬੰਦੇ ਨੇ ਬਾਹਰ ਜਾਣਾ, ਉਹਨਾਂ ਨੂੰ ਸਹੀ ਸਲਾਹ ਦਿੰਦੇ ਨੇ। ਪਰ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਜਿਹੜਾ ਹੈਗਾ ਇਹ ਖਬਰ ਚੱਲ ਰਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਮੋਹਾਲੀ ਦੇ ਵਿੱਚ ਇਕੱਠ ਹੁੰਦਾ ਭਾਨਾ ਸਿੱਧੂ, ਜਿੱਥੇ ਕਿ ਮੋਹਾਲੀ ਦੇ ਵਿੱਚ ਏਜੰਟਾਂ ਦੇ ਖਿਲਾਫ ਆ ਜਿਹੜਾ ਉੱਥੇ ਸਕੰਜਾ ਕੱਸਿਆ ਜਾਂਦਾ ਹੈ, ਉੱਥੇ ਇੱਕ ਸ਼ਖਸ ਦੇ ਵੱਲੋਂ ਇੱਕ ਬੋਰਡ ਆ ਜਿਹੜਾ ਉਹ ULO ਦੀ ਠੱਗੀ ਦਾ ਵੀ ਫੜਿਆ ਜਾਂਦਾ ਹੈ ਕਿ ਇੱਕ ਪਰਿਵਾਰ ਦੇ ਨਾਲ ਜਿਹੜਾ ULO ਵਾਲਿਆਂ ਨੇ 25 ਲੱਖ ਰੁਪਏ ਦੀ ਠੱਗੀ ਮਾਰੀ ਹੈ। ਜਦੋਂ ਇਹ ਖਬਰ ਆਉਂਦੀ ਹੈ ਤੇ ਹੈਰਾਨੀ ਸਭ ਨੂੰ ਹੁੰਦੀ ਹੈ ਕਿ ਸੱਚ ਦਾ ਪਾਠ ਪੜ੍ਹਾਉਣ ਵਾਲਿਆਂ ਨੇ ਵੀ ਆਖਰ 25 ਲੱਖ ਦੀ ਠੱਗੀ ਕਿਉਂ ਮਾਰੀ? ਇਹ ਠੱਗੀ ਸਹੀ ਹੈ ਜਾਂ ਗਲਤ ਹੈ, ਕੀ ਆ ਇਹਦਾ ਅੱਜ ਪਰਦਾ ਫਾਸ਼ ਆਪਾਂ ਜ਼ਰੂਰ ਕਰਾਂਗੇ। ਸਾਡੇ ਨਾਲ ਬਾਈ ਸਪੀਕਰ ਹਾਜ਼ਰ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ?
ਬਹੁਤ ਵਧੀਆ ਜੀ, ਕਿਰਪਾ।
ਸੱਚ ਦੀ ਗੱਲ ਤੁਸੀਂ ਕਰਦੇ ਹੋ, ਜੇ ਕਿਤੇ ਠੱਗ ਏਜੰਟ ਨੇ ਉਹਨਾਂ ਦੇ ਖਿਲਾਫ ਵੀ ਬੋਲਦੇ ਹੋ, ਹਰ ਬੰਦੇ ਨੂੰ ਸਹੀ ਤਰੀਕੇ ਨਾਲ ਗਾਈਡ ਕਰ ਤੇ ਪਰ ਜਿਹੜਾ ਪਿਛਲੇ ਦਿਨਾਂ ਤੋਂ ਇਹ ਮਾਮਲਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਇੱਕ ਪਰਿਵਾਰ ਦੇ ਨਾਲ ਤੁਸੀਂ 25 ਲੱਖ ਰੁਪਏ ਦੀ ਠੱਗੀ ਮਾਰੀ, ਕਿਉਂ?
ਹਾਂਜੀ। ਹਾਂਜੀ। ਜੀ। ਹਾਂਜੀ। ਦੇਖੋ, ਠੱਗੀ ਕਿਸੇ ਨੂੰ ਬਦਨਾਮ ਕਰਨਾ ਬਹੁਤ ਸੌਖਾ, ਮੈਂ ਪਹਿਲਾਂ ਵੀ ਵਾਰ-ਵਾਰ ਇਹ ਗੱਲ ਕਹਿਣਾ ਹੁੰਦਾ, ਤੇ ਕਿਸੇ ਨੂੰ ਗਲਤ ਸਾਬਤ ਕਰਨਾ ਬਹੁਤ ਜ਼ਿਆਦਾ ਔਖਾ।
ਹੂੰ ਹੂੰ
ਅੱਜ ਤੱਕ ਮੈਂ ਠੱਗੀ ਉਸ ਚੀਜ਼ ਨੂੰ ਮੰਨਦਾ ਵਾਂ, ਅੱਜ ਤੱਕ ਜੇ ਕਿਸੇ ਬੱਚੇ ਦਾ ਆਪਾਂ ਕੰਮ ਕੀਤਾ, ਉਹ ਤੋਂ ਪੈਸੇ ਲੈ ਲਏ, 10 ਲੱਖ 20 ਲੱਖ ਰੁਪਈਆ ਲੈ ਲਿਆ ਤੇ ਉਹਦਾ ਕੰਮ ਨਾ ਕੀਤਾ ਹੋਵੇ ਤੇ ਫਿਰ ਉਹਨੂੰ ਪੈਸੇ ਨਾ ਮੋੜੇ ਹੋਣ, ਉਹ ਠੱਗੀ ਹੁੰਦੀ ਆ।
ਹੂੰ ਹੂੰ
ਜੇ ਕਿਸੇ ਤੋਂ 20-30 ਹਜ਼ਾਰ 50,000 ਆਪਦੀ ਕੰਸਲਟੇਸ਼ਨ ਫੀਸ ਲੈ ਲਈ, ਠੀਕ ਹੈ, ਤੇ ਬੱਚੇ ਦਾ ਵੀਜ਼ਾ ਰੱਬ ਨਾ ਕਰੇ ਐਮਬੈਸੀ ਵੱਲੋਂ ਨਹੀਂ ਆਇਆ, ਠੀਕ ਹੈ, ਫਿਰ ਉਹ ਪੈਸੇ ਅਸੀਂ ਕਿਉਂ ਮੋੜੀਏ? ਪਹਿਲੀ ਗੱਲ। ਬਾਕੀ ਜਿਹੜਾ ਇਹ ਕੇਸ ਆ 25 ਲੱਖ ਰੁਪਏ ਵਾਲਾ, ਇਹ ਧਿਆਨ ਦਿਓ, ਇਹ ਸਰਾਸਰ ਝੂਠੇ ਇਲਜ਼ਾਮ ਆ। ਪਹਿਲੀ ਗੱਲ ਤਾਂ ਉਹ 25 ਲੱਖ ਰੁਪਈਆ ਹੈ ਹੀ ਨਹੀਂ। ਮੈਂ ਜਿੰਨੀਆਂ ਵੀ ਗੱਲਾਂ ਕਹਿ ਰਿਹਾ ਨਾ, ਇੱਕ ਇੱਕ ਗੱਲ ਉਹ ਕਹਿ ਰਿਹਾ ਜਿਹਦਾ ਮੇਰੇ ਕੋਲੇ ਬਕਾਇਦਾ ਸਬੂਤ ਆ, ਪ੍ਰੋਪਰ ਐਵੀਡੈਂਸ ਆ, ਕੱਲੀ ਕੱਲੀ ਗੱਲ ਦਾ। ਜਦੋਂ ਪਹਿਲੀ ਵਾਰੀ ਇਹ ਬੱਚਾ ਭਾਨੇ ਸਿੱਧੂ ਕੋਲ ਜਾਂਦਾ 1.5-2 ਸਾਲ ਪਹਿਲਾਂ, ਉੱਥੇ ਜਾ ਕੇ ਇਹ ਕਹਿੰਦਾ, ਭਾਨੇ ਸਿੱਧੂ ਦੀ ਲਾਈਵ ਦਾ ਇੱਕ ਮੇਰੇ ਕੋਲੇ ਕੱਟ ਸ਼ਾਰਟਕਟ ਹੈਗਾ ਵਾ, ਜਿਹਦੇ ਵਿੱਚ ਮੇਰੇ ਕੋਲ ਪ੍ਰੋਪਰ ਰਿਕਾਰਡਿੰਗ ਆ, ਉੱਥੇ ਕਹਿੰਦਾ ਮੇਰੇ ਨਾਲ ਜੀ ਇਹਨਾਂ ਨੇ 15 ਲੱਖ ਦੀ ਠੱਗੀ ਮਾਰ ਲਈ। ਫਿਰ ਇਹੀ ਬੱਚਾ ਮਾਨਯੋਗ SSP ਸਾਹਿਬ ਦੇ ਜਾ ਕੇ ਦਰਖਾਸਤ ਦਿੰਦਾ 25 ਲੱਖ ਦੀ। ਉਦੋਂ ਵੀ ਮੈਂ ਵੀਡੀਓ ਪਾਈ ਸੀਗੀ ਵੀ ਦੱਸੋ ਹੁਣ ਠੱਗ ਮੈਂ ਆ ਕਿ ਠੱਗ ਉਹ ਬੱਚਾ ਵਾ ਜਿਹੜਾ ਕਦੇ 15 ਕਦੇ 25, ਉਹਨੂੰ ਆਪ ਨਹੀਂ ਪਤਾ ਠੱਗੀ ਉਹਦੇ ਨਾਲ ਹੋਈ ਕਿੰਨੇ ਦੀ ਆ।
ਉਹਨੂੰ ਪਹਿਲਾਂ ਪੁੱਛ ਤਾਂ ਲਓ ਕਿ ਤੇਰੇ ਨਾਲ ਠੱਗੀ 15 ਲੱਖ ਦੀ ਹੋਈ ਆ ਕਿ ਠੱਗੀ ਤੇਰੇ ਨਾਲ 25 ਲੱਖ ਦੀ ਹੋਈ ਆ।
ਜਿਹੜੇ ਪਰਿਵਾਰ ਨੇ ਬਲੇਮ ਲਾਏ ਆ, ਕਦੋਂ ਤੁਹਾਡੇ ਰਾਬਤੇ ਚ ਆਉਂਦਾ, ਕਦੋਂ ਤੁਹਾਡੇ ਕੋਲ ਆਇਆ, ਕਿਹੜੇ ਸੰਨ ਚ, ਕਿਵੇਂ ਵੀਜ਼ਾ ਲਵਾਇਆ, ਕਿੰਨੇ ਪੈਸੇ ਮੰਗੇ ਸੀ, ਕਹਾਣੀ?
ਹਾਂਜੀ, ਦੇਖੋ, ਮੈਂ ਤੁਹਾਨੂੰ ਦੱਸ ਦਿੰਦਾ ਜੀ, ਜੋ ਸੱਚ ਹੈਗਾ ਉਹ ਹੈਗਾ ਹੀ ਆ, ਠੀਕ ਆ। ਜਿਹੜੀਆਂ ਵੀ ਗੱਲ ਮੈਂ ਕਹਿੰਦਾ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿਣਾ, ਠੀਕ ਹੈ। ਜੇ ਕੋਈ ਬੰਦਾ ਸੱਚਾ ਵਾ ਤਾਂ ਇਹ ਗੱਲ ਕਹਿ ਕੇ ਦਿਖਾ ਦੇਵੇ, ਪਹਿਲੀ ਗੱਲ ਆ, ਠੀਕ ਹੈ। ਝੂਠਾ ਬੰਦਾ ਇਹ ਗੱਲ ਨਹੀਂ ਕਹਿ ਸਕਦਾ, ਠੀਕ ਹੈ। ਫਿਰ ਉਸ ਤੋਂ ਬਾਅਦ ਜਦੋਂ ਸਭ ਤੋਂ ਪਹਿਲਾਂ ਸਾਡੇ ਕੋਲ ਪਰਿਵਾਰ ਆਉਂਦਾ ਵਾ, ਜਦੋਂ ਤੁਹਾਨੂੰ ਪਤਾ ਕਿ ਮੈਂ ਆਪਦੀ ਮੁਹਿੰਮ ਚਲਾਈ ਠੱਗ ਏਜੰਟਾਂ ਦੇ ਵਿਰੁੱਧ ਬੋਲਣ। ਹੁਣ ਕੁਛ ਠੱਗ ਏਜੰਟ ਇਸ ਚੀਜ਼ ਤੇ ਖੁਸ਼ ਬਹੁਤ ਹੋ ਰਹੇ ਆ ਕਿ ਲੈ ਵੀ ਸਪੀਕਰ ਸਿੰਘ ਦੀ ਖਬਰ ਚੱਲੇ। ਅਸਲ 'ਚ ਪ੍ਰਮੋਟ ਹੀ ਉਹ ਕਰ ਰਹੇ ਆ, ਕਮੈਂਟ ਵੀ ਉਹ ਕਰ ਰਹੇ, ਕਿਉਂਕਿ 19,000 ਏਜੰਟ ਆ ਪੰਜਾਬ ਦੇ ਵਿੱਚ। ਕਿਸੇ ਨਾ ਕਿਸੇ ਦਾ, ਕਿਸੇ ਦੇ ਰਿਸ਼ਤੇਦਾਰ ਆ, ਕਿਸੇ ਦੇ ਘਰ ਵਾਲੀ ਆ, ਕਿਸੇ ਦਾ ਭਰਾ ਵਾ, ਉਹ ਹੁਣ ਕਮੈਂਟ ਤੇ ਕਮੈਂਟ ਕਰੀ ਜਾਂਦੇ, ਸਾਡੇ ਨਾਲ ਵੀ ਹੋ ਗਈ ਜੀ, ਸਾਡੇ ਨਾਲ 5 ਲੱਖ ਹੋ ਗਈ ਜੀ। ਇੱਕ ਬੰਦਾ ਵੀ ਸਾਬਤ ਕਰ ਦੇਵੇ ਕਿ ਸਾਡੇ ਤੋਂ 5-10 ਲੱਖ ਰੁਪਈਆ ਲਿਆ ਤੇ ਸਾਡਾ ਬੱਚਾ ਬਾਹਰ ਨਹੀਂ ਗਿਆ ਤੇ ਸਾਡੇ ਤੋਂ ਪੈਸੇ ਨਹੀਂ ਮੋੜੇ।
ਵੱਡੀ ਗੱਲ ਕਹਿ ਰਹੇ ਹੋ।
ਹਾਂ, ਵੱਡੀ ਗੱਲ ਹੈ ਆਮ ਗੱਲ ਹੈ ਇਹ।
ਜੀ।
ਮੈਂ ਕਿੰਨੇ ਵਾਰੀ ਚੈਲੰਜ ਕੀਤਾ ਇਸ ਗੱਲ ਦਾ। ਸ਼ਰਮ ਹਰ ਪੰਜਾਬੀ ਨੂੰ ਆਉਣੀ ਚਾਹੀਦੀ ਹੈ ਕਿ ਜਿਹੜੇ ਅੱਜ ਗਲਤ ਕਮੈਂਟ ਕਰ ਰਹੇ ਆ, ਜਿਹੜੇ ਮੈਨੂੰ ਮਾੜਾ ਸਮਝ ਰਹੇ ਆ, ਕਿਉਂਕਿ ਮੈਂ ਉਹੀ ਕੰਸਲਟੈਂਟ ਆ ਜਿਹਨੇ ਸਭ ਤੋਂ ਪਹਿਲਾਂ ਜਾਅਲੀ ਡਿਗਰੀਆਂ ਦਾ ਪਰਦਾਫਾਸ਼ ਕੀਤਾ। ਉਹੀ ਕੰਸਲਟੈਂਟ ਆ ਜਿਹਨੇ 2 ਕਰੋੜ ਰੁਪਏ ਦੀਆਂ ਰੋਜ਼ ਡਿਗਰੀਆਂ ਬਣਦੀਆਂ ਸੀ ਇੱਕ ਯੂਨੀਵਰਸਿਟੀ ਦੀਆਂ, ਜਿਹੜੀਆਂ ਜਮਾਂ ਬੰਦ ਹੋ ਗਈਆਂ। 80 ਮਿਲੀਅਨ ਵਿਊ ਸੀ ਉਸ ਵੀਡੀਓ ਦੇ ਉੱਤੇ, ਜਿਹੜਾ ਖੁੱਲ੍ਹ ਕੇ ਬੋਲਿਆ। ਉਹੀ ਕੰਸਲਟੈਂਟ ਆ ਜਿਹਦੇ ਸਾਰੀ ਇੰਡਸਟਰੀ ਉਲਟ ਹੋਈ ਹੈ। ਉਹੀ ਬੰਦਾ ਵਾ ਜਿਹਨੂੰ ਗੈਂਗਸਟਰਾਂ ਦੀਆਂ ਧਮਕੀਆਂ ਆਉਂਦੀਆਂ ਕਿ ਤੂੰ ਏਜੰਟਾਂ ਦੇ ਖਿਲਾਫ ਕਿਉਂ ਬੋਲਦਾ, ਜਿਹਦੀਆਂ ਰਿਪੋਰਟਾਂ ਮੈਂ ਮਾਨਯੋਗ ਐਸਐਸਪੀ ਸਾਹਿਬ ਦੇ ਆਲਰੇਡੀ ਦੇ ਚੁੱਕਾ। ਉਹੀ ਕੰਸਲਟੈਂਟ ਆ ਜਿਹਦੀ ਵੀਡੀਓ ਇਹ ਬੰਦੇ ਜਿਹੜੇ ਹੁਣ ਅੱਜ ਕੱਲ੍ਹ ਗਾਹਕ ਆ, ਜਿਹੜੇ ਅੱਜ ਬੋਰਡ ਚੱਕੀ ਖੜੇ ਆ, ਉਹੀ ਬੰਦੇ ਇਹ ਉਹੀ ਵੀਡੀਓ ਵੇਖ ਕੇ ਆਏ ਸੀ ਕਿ ਬਾਈ ਜੀ ਸਾਡੀ ਵੀ ਜਾਅਲੀ ਡਿਗਰੀ ਆ, ਅਸੀਂ ਕਿਸੇ ਏਜੰਟ ਤੋਂ ਬਣਾ ਲਈ, ਸਾਡੀ ਰਿਫਿਊਜ਼ਲ ਆ ਗਈ, ਅਸੀਂ ਤੁਹਾਡੀ ਜਾਅਲੀ ਡਿਗਰੀ ਵਾਲੀ ਵੀਡੀਓ ਦੇਖੀ ਆ, ਸਾਡੀ ਮਦਦ ਕਰੋ, ਸਾਡਾ ਵੀਜ਼ਾ ਕਿਵੇਂ ਲੱਗੂਗਾ। ਇਹਨਾਂ ਦਾ ਜਿਹੜਾ ਕੇਸ ਸੀਗਾ, ਇਹਨਾਂ ਦੀ ਜਿਹੜੀ ਬੇਟੀ ਸੀ ਪ੍ਰਭਜੋਤ ਕੌਰ, ਮੇਰੀ ਭੈਣ ਮੈਂ ਕਹੂੰਗਾ ਉਹਨੂੰ, ਕਿਉਂਕਿ ਅਸੀਂ ਕਿਸੇ ਦੀ ਬੇਇੱਜ਼ਤੀ ਕਰਕੇ ਜਾਂ ਕਿਸੇ ਨੂੰ ਡੀਫੇਮ ਕਰਕੇ ਕੁਝ ਨਹੀਂ ਲੈਣਾ, ਠੀਕ ਹੈ। ਉਹ ਲੜਕੀ ਸਾਡੇ ਕੋਲੇ ਆਉਂਦੀ ਹੈ ਕਿ ਜੀ ਮੇਰਾ ਵੀਜ਼ਾ ਲਵਾ ਦਿਓ, ਕਿਸੇ ਹਾਲਤ 'ਚ ਲਵਾ ਦਿਓ। ਮੈਂ ਉਹਨਾਂ ਨੂੰ ਕਹਿੰਦੇ ਅਸੀਂ ਪੈਸੇ ਵੀ ਅਸੀਂ ਬਾਅਦ 'ਚੋਂ ਦੇਣੇ ਆ, ਠੀਕ ਹੈ। ਅਸੀਂ ਕਿਹਾ ਜੀ ਦੇਖੋ, ਅਸੀਂ ਆਪਦੀ ਕੰਸਲਟੇਸ਼ਨ ਫੀਸ ਤਾਂ ਲੈਂਦੇ ਹਾਂ ਐਡਵਾਂਸ, ਠੀਕ ਹੈ, ਬਾਕੀ ਜਿਹੜਾ ਤੁਹਾਡੇ ਵੀਜ਼ੇ ਦੀ ਕੋਸਟ ਆ, ਫੀਸ ਅਸੀਂ ਭਰਨੀ ਆ, ਸਾਰਾ ਕੁਝ ਕਰਨਾ, ਚਲੋ ਉਹ ਅਸੀਂ ਬਾਅਦ 'ਚੋਂ ਲੈ ਲਾਂਗੇ, ਠੀਕ ਹੈ। ਉਹ ਸਾਰਾ ਕੁਝ ਹੋਇਆ, ਠੀਕ ਹੈ। ਬੱਚੇ ਤੋਂ 15 ਲੱਖ ਰੁਪਏ ਦਾ ਟੋਟਲ ਕੋਸਟ ਸੀਗੀ ਕਿ 15 15.5 ਲੱਖ ਰੁਪਏ ਅਸੀਂ ਤੁਹਾਡੇ ਤੋਂ ਲੈਣਾ ਵਾ, ਉਹ 'ਚ ਆਹ ਐਡਵਾਂਸ ਆ, ਇੰਨਾ ਅਸੀਂ ਬਾਅਦ 'ਚੋਂ ਲੈਣਾ, ਜੋ ਲਿਖਤੀ ਸਟਾਮ ਦੇ ਉੱਤੇ ਹੋ ਕੇ ਨੋਟਰਾਈਜ਼ਡ ਡਾਕੂਮੈਂਟ ਆ, ਨੋਟਰਾਈਜ਼ਡ ਡਾਕੂਮੈਂਟ ਆ ਜਿੱਥੇ ਸਾਰਾ ਉਹ ਆਪ ਜਾ ਕੇ ਮੇਰੇ ਨਾਲ ਨੋਟਰੀ ਜਾ ਕਰਕੇ ਆਏ ਆ, ਆਪ ਮੇਰੇ ਸਾਈਨ ਆ ਉਸ ਚੀਜ਼ ਦੇ ਉੱਤੇ, ਠੀਕ ਹੈ। ਉਹ ਗੱਲ ਹੋਈ ਆ, ਵੀਜ਼ਾ ਉਹਨਾਂ ਦਾ ਆ ਗਿਆ। ਵੀਜ਼ਾ ਆਉਣ ਤੋਂ ਬਾਅਦ ਜਦੋਂ ਅਸੀਂ ਨਾ, ਸਾਡੇ ਗੱਲ ਮਸ਼ਹੂਰ ਆ ULO ਦੇ ਵਿੱਚ, ਸਭ ਤੋਂ ਪਹਿਲਾਂ ਅਸੀਂ ਬਹੁਤ ਚੰਗੀਆਂ ਚੀਜ਼ਾਂ ਕਰਨ ਦੀ ਕੋਸ਼ਿਸ਼ ਕੀਤੀ ਸੀ ਇੰਡਸਟਰੀ 'ਚ ਕਿ ਵੀ ਜਿਹੜੇ ਬੱਚੇ ਨੇ ਵੀ ਫਾਈਲ ਲਵਾਉਣੀ ਆ, ਸਾਡੇ ਕੋਲੇ ਆ ਕੇ ਕੋਲ ਬਹਿ ਕੇ ਚੈੱਕ ਕਰਕੇ ਫਾਈਲ ਲਾਵੇ, ਠੀਕ ਹੈ। ਹੁਣ ਉਹ ਕਹਿੰਦੇ ਸਾਨੂੰ ਕਾਲਜ ਨਹੀਂ ਪਤਾ ਸੀਗਾ ਜੀ, ਸਾਨੂੰ ਆਹ ਨਹੀਂ ਪਤਾ ਸੀ, ਸਾਡਾ ਆਹ ਕਾਲਜ ਦੇਤਾ, ਸਾਨੂੰ ਆਹ ਦੇਤਾ ਜੀ। ਸਾਰਾ ਕੁਝ ਬੱਚੇ ਦੇ ਸਾਹਮਣੇ ਹੋਇਆ। ਇਸ ਚੀਜ਼ ਦਾ ਵੀ ਸਬੂਤ ਆ ਕਿ ਜਦੋਂ ਬੱਚੇ ਦਾ ਵੀਜ਼ਾ ਆਇਆ, ਬੱਚੇ ਨੂੰ ਕਿਹਾ, ਮੈਂ ਪੁੱਛਿਆ ਵੀਡੀਓ ਦੇ ਵਿੱਚ, ਉਹ ਵੀਡੀਓ ਵੀ ਮੈਂ ਪਾਈ ਸੀ ਜਦੋਂ ਮੈਂ ਜਸਟੀਫਿਕੇਸ਼ਨ ਦਿੱਤੀ ਸੀ, ਬੱਚੇ ਨੂੰ ਪੁੱਛਿਆ ਕਿ ਵੀ ਤੈਨੂੰ ਤੇਰੀ SOP ਪੜ੍ਹਾਈ ਗਈ? ਹੁਣ SOP ਸਾਰਾ ਕੁਝ ਲਿਖਿਆ ਹੁੰਦਾ, ਤੇਰਾ ਕਾਲਜ ਕੀ ਹੈ, ਕੋਰਸ ਕੀ ਹੈ, ਕਿੰਨੀ ਫੀਸ ਹੈ, ਸਾਰਾ ਕੁਝ ਲਿਖਿਆ ਹੁੰਦਾ, ਠੀਕ ਹੈ। ਤੈਨੂੰ ਪੜ੍ਹਾਈ ਸੀ ਉਹ ਕਿ ਨਹੀਂ? ਹਾਂਜੀ, ਮੈਂ ਸਾਰਾ ਕੁਝ ਆਪ ਪੜ੍ਹ ਕੇ ਫੇਰ ਹੀ ਮੈਂ ਆਪਦੀ ਫਾਈਲ ਲਈ, ਮੇਰਾ ਵੀਜ਼ਾ ਆ ਗਿਆ, ਮੈਨੂੰ ਬਹੁਤ ਖੁਸ਼ੀ ਹੈ। ਉਹ ਕੁੜੀ ਕੈਨੇਡਾ ਚਲੀ ਗਈ। ਹੁਣ ਕੁੜੀ ਕੈਨੇਡਾ ਚਲੀ ਗਈ, ਉਸ ਤੋਂ ਬਾਅਦ ਉਹਦਾ ਹਸਬੈਂਡ ਆ ਜਾਂਦਾ ਜੀ ਮੈਨੂੰ ਵੀ ਭੇਜੋ। ਹੁਣ ਕੰਟਰੈਕਟ ਹੋਇਆ ਸੀ, ਸਟੂਡੈਂਟ ਵੀਜ਼ੇ ਦਾ ਕੰਮ ਕਰਦੇ, ਅਸੀਂ ਵਰਕ ਪਰਮਿਟ ਦਾ ਕੰਮ ਹੀ ਨਹੀਂ ਕਰਦੇ।
ਮੈਂ ਤਾਂ ਕਿੰਨੀਆਂ ਵੀਡੀਓ ਪਾਤੀਆਂ ਕਿ ਜਿਹੜਾ ਬੰਦਾ ਵੀ ਪੰਜਾਬ 'ਚ ਵਰਕ ਪਰਮਿਟ ਦਾ ਕੰਮ ਕਰਦਾ, ਉਹ ਗਲਤ ਕਰਦਾ, ਕਿਉਂਕਿ ਵਰਕ ਪਰਮਿਟ ਪੰਜਾਬ ਸਰਕਾਰ ਕਰਨਾ ਅਲਾਓ ਹੀ ਨਹੀਂ ਕਰਦੀ। ਉਹਦੇ ਲਈ ਆਪਾਂ ਨੂੰ ਮੈਨ ਪਾਵਰ ਦਾ ਲਾਇਸੈਂਸ ਚਾਹੀਦਾ, ਜਿਹੜਾ ਇੰਡੀਅਨ ਗਵਰਨਮੈਂਟ ਦਿੰਦੀ ਆ, ਜਿਹਦੇ ਲਈ ਡਿਪੋਜ਼ਿਟ ਦੇਣਾ ਪੈਂਦਾ। ਜੇ ਠੱਗੀ ਹੋ ਜਾਏ ਤਾਂ ਬੰਦਾ ਉਹ ਤੋਂ ਸਰਕਾਰ ਐਕਸ਼ਨ ਲੈ ਸਕਦੀ ਹੈ। ਤੇ ਕੰਮ ਹੀ ਨਹੀਂ ਕਰ ਸਕਦੇ ਜਦੋਂ ਵਰਕ ਪਰਮਿਟ ਦਾ, ਤਾਂ ਅਸੀਂ ਕਿਵੇਂ ਫਾਈਲ ਫੜ ਲਈਏ? ਉਸ ਚੀਜ਼ ਨੂੰ ਲੈ ਕੇ ਉਹ ਸਾਡੇ ਤੇ ਦਬਾਅ ਪਾਉਣ ਲੱਗ ਗਏ, ਸਾਨੂੰ ਬਲੈਕਮੇਲ ਕਰਨ ਲੱਗ ਗਏ। ਪਹਿਲਾਂ ਉਹ ਭਾਨੇ ਸਿੱਧੂ ਕੋਲੇ ਗਏ, ਭਾਨੇ ਸਿੱਧੂ ਨੇ ਵੀ ਚਲੋ ਬੋਲਿਆ। ਫਿਰ ਮੈਨੂੰ ਲੱਗਿਆ ਕਿ ਯਾਰ ਭਾਨਾ ਸਿੱਧੂ ਜੇ ਆਪ ਚੰਗਾ ਕੰਮ ਕਰਦਾ, ਪਰ ਇਹ ਲੋਕ ਤਾਂ ਫਿਰ ਉਹਨੂੰ ਯੂਜ਼ ਕਰਕੇ ਮੈਨੂੰ ਬਲੈਕਮੇਲ ਕਰ ਰਹੇ ਆ, ਚੰਗੇ ਬੰਦੇ ਨੂੰ ਬਲੈਕਮੇਲ ਕਰ ਰਹੇ ਆ।
ਭਾਨੇ ਸਿੱਧੂ ਕੋਲੇ ਜਾ ਕੇ ਕੀ ਗੱਲ ਹੋਈ?
ਉਹਨਾਂ ਨੇ ਇਹੀ ਕਿਹਾ ਕਿ ਸਾਡੇ ਨਾਲ 15 ਲੱਖ ਦੀ ਠੱਗੀ ਮਾਰ ਲਈ ਜੀ, ਜੋ ਮੇਰੇ ਕੋਲ ਵੀਡੀਓ ਦੇ ਵਿੱਚ ਸਬੂਤ ਆ।
ਫੋਨ ਲਾਇਆ ਤੁਹਾਨੂੰ ਭਾਨੇ ਸਿੱਧੂ?
ਭਾਨੇ ਸਿੱਧੂ ਨੇ ਫੋਨ ਲਾਇਆ ਸਾਨੂੰ, ਭਾਨੇ ਸਿੱਧੂ ਨੇ ਸਾਨੂੰ ਫੋਨ ਲਾਇਆ, ਉਸ ਟਾਈਮ ਵੀ ਗੱਲ ਹੋਈ ਆ। ਉਸ ਤੋਂ ਬਾਅਦ 'ਚ ਮੈਂ ਆਪਦੀ ਵੀਡੀਓ ਦੀ ਜਸਟੀਫਿਕੇਸ਼ਨ ਦਿੱਤੀ ਆ। ਹੁਣ ਰੀਸੈਂਟ ਉਹ ਫੇਰ ਭਾਨੇ ਸਿੱਧੂ ਕੋਲ ਜਾ ਰਹੇ ਸੀ, ਪਿਛਲੇ 3-4 ਬੁੱਧਵਾਰ ਨੂੰ ਭਾਨਾ ਸਿੱਧੂ ਬਾਈ ਇਕੱਠ ਕਰਦਾ, ਉਦੋਂ ਜਾ ਰਹੇ ਸੀ, ਉਦੋਂ ਵੀ ਭਾਨੇ ਸਿੱਧੂ ਦਾ ਫੋਨ ਆਇਆ। ਤੇ ਭਾਨੇ ਸਿੱਧੂ ਨੂੰ ਇਹੀ ਅਸੀਂ ਕਿਹਾ ਕਿ ਸਾਨੂੰ ਦੱਸ ਦੇ ਜਿੱਥੇ ਆਉਣਾ, ਅਸੀਂ ਆ ਕੇ ਬਾਈ ਤੈਨੂੰ ਸਮਝਾ ਦਿੰਦੇ ਆ। ਤੇ ਮੇਰੀ ਟੀਮ ਭਾਨਾ ਸਿੱਧੂ ਬਾਈ ਕੋਲੇ ਗਈ ਆ, ਉਹਨੂੰ ਸਾਰਾ ਕੇਸ ਸਮਝਾਇਆ ਵਾ। ਤੇ ਹੁਣ ਦੱਸ ਦੇਵੇ ਭਾਨਾ ਸਿੱਧੂ, ਦੱਸ ਦੇਵੇ ਕਿ ਜੇ ਅਸੀਂ ਉਸ ਕੇਸ ਦੇ ਵਿੱਚ ਗਲਤ ਆ ਤਾਂ।
ਕੀ ਕੀ ਹੁਣ ਕੀ ਵਿਊ ਦਿੱਤੇ ਭਾਨੇ ਸਿੱਧੂ ਨੇ, ਕੀ ਕਿਹਾ ਤੁਹਾਨੂੰ ਵੀ ਤੁਹਾਡੀ ਗਲਤੀ ਆ ਜਾਂ ਨਹੀਂ? ਉਹਨਾਂ ਦੀ ਗੱਲ ਵੀ ਸੁਣੀ, ਤੁਹਾਡੀ ਵੀ ਸੁਣੀ।
ਇਹ ਗਲਤੀ ਹੈ ਜਾਂ ਨਹੀਂ, ਇਹ ਬਾਈ ਭਾਨਾ ਸਿੱਧੂ ਨੂੰ ਜਾ ਕੇ ਤੁਸੀਂ ਪੁੱਛ ਸਕਦੇ ਹੋ। ਅਸੀਂ ਤਾਂ ਆਪਦਾ ਸਾਰਾ ਪੱਖ ਉਹਨਾਂ ਕੋਲੇ ਰੱਖ ਆਏ ਆ, ਅਸੀਂ ਉਹਨਾਂ ਨੂੰ ਸਾਰਾ ਕੁਝ ਦੱਸਤਾ। ਸਾਡਾ ਮੇਰਾ ਵੱਡਾ ਭਰਾ ਵਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਉਹ ਵੀ ਠੱਗਾਂ ਦੇ ਵਿਰੁੱਧ ਬੋਲਦਾ, ਮੈਂ ਵੀ ਠੱਗਾਂ ਦੇ ਵਿਰੁੱਧ। ਬਸ ਮੇਰੀ ਗਲਤੀ ਹੈ ਕਿ ਮੈਂ ਨਾਲ ਨਾਲ ਬਿਜ਼ਨਸਮੈਨ ਆ, ਠੀਕ ਹੈ। ਮੇਰੀ ਬਸ ਗਲਤੀ ਆਹ ਵਾ ਕਿ ਮੈਂ ਕੰਮ ਵੀ ਕਰਦਾ ਤੇ ਸਾਫ਼ ਸੁਥਰਾ ਕੰਮ ਕਰਦਾ ਵਾਂ। ਕਿੰਨੇ ਲੋਕ ਆ ਜਿਨ੍ਹਾਂ ਦੇ ਕੰਮ ਸਵਾਰੇ ਆ, ਉਹ ਵੀ ਤੁਹਾਡੇ ਸਾਹਮਣੇ ਆ ਜਾਣਗੇ, ਠੀਕ ਆ। ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਤੇ ਇਹ ਤੁਸੀਂ ਭਾਨਾ ਸਿੱਧੂ ਨੂੰ ਜਾ ਕੇ ਪੁੱਛੋ ਕਿ ਵੀ ਅਸੀਂ ਤੁਹਾਨੂੰ ਸਾਰਾ ਕੇਸ ਸਮਝਾ ਕੇ ਗਏ ਕਿ ਅਸੀਂ ਗਲਤ ਆ ਕਿ ਸਹੀ ਆ।
ਜਿਹੜੀ ਲੜਕੀ ਤੁਸੀਂ ਕੈਨੇਡਾ ਭੇਜੀ, ਉਹਦਾ ਪਰਿਵਾਰ ਆ ਜਿਹੜਾ ਇੱਥੇ, ਉਹ ਬਲੈਕਮੇਲ ਕਰ ਰਿਹਾ ਜਾਂ ਲੜਕੀ ਉੱਥੋਂ ਜਾ ਕੇ ਫੋਨ ਕਰਦੀ?
ਹਾਂਜੀ, ਨਹੀਂ ਜੀ, ਲੜਕੀ ਚਲੀ ਗਈ ਉੱਥੇ, ਪਤਾ ਨਹੀਂ 2 ਸਾਲ ਹੋ ਗਏ ਉਹਨੂੰ ਗਈ ਨੂੰ। ਉਹਦਾ ਮੈਨੂੰ ਦਾ ਹਸਬੈਂਡ ਵੀ ਚਲਾ ਗਿਆ, ਹੁਣ ਕਿਸੇ ਹੋਰ ਕੰਸਲਟੈਂਟ ਤੋਂ ਚਲਾ ਗਿਆ ਹੋਣਾ, ਮੈਨੂੰ ਜੋ ਪਤਾ ਲੱਗਿਆ ਵਾ, ਠੀਕ ਹੈ। ਹੁਣ ਉਹਨਾਂ ਦਾ ਕੋਈ ਰਿਸ਼ਤੇਦਾਰ ਆ, ਪਤਾ ਨਹੀਂ ਕੌਣ ਆ ਉਹ, ਜੋ ਬੋਰਡ ਉਹ ਚੱਕ ਕੇ ਖੜ ਜਾਂਦਾ ਥਾਂ ਥਾਂ ਤੇ। ਬਸ ਸਿਰਫ ਬਲੈਕਮੇਲਿੰਗ, ਊਂ ਤਾਂ ਕੋਈ ਕੰਮ ਧੰਦਾ ਹੈ ਨਹੀਂ, ਬਲੈਕਮੇਲ ਕਰ ਲਓ, ਏਜੰਟ ਆ ਡਰ ਜੂਗਾ ਤੇ ਆਪਾਂ ਕੋਈ 5-7 ਲੱਖ ਲੈ ਲਾ।
ਕਹਿੰਦੇ ਕੀ ਆ, ਪੈਸੇ ਮੰਗਦੇ ਆ?
ਹੋਰ ਕੀ, ਉਹਨਾਂ ਦਾ ਮਕਸਦ ਕੀ ਹੈ? ਜਾਂ ਬਦਨਾਮ ਕਰਨਾ ਮਕਸਦ ਆ। ਹੋ ਸਕਦਾ ਉਹਦੇ ਪਿੱਛੇ ਕੋਈ ਏਜੰਟ ਵੀ ਹੋਣ ਜਿਨ੍ਹਾਂ ਦੇ ਖਿਲਾਫ ਮੈਂ ਬੋਲਦਾ ਰਿਹਾ। ਜਿਹੜੇ ਬੰਦੇ ਗੈਂਗਸਟਰਾਂ ਤੋਂ ਧਮਕੀ ਦਵਾ ਸਕਦੇ ਹੋ, ਕਿਸੇ ਬੰਦੇ ਨੂੰ ਚੱਕ ਕੇ ਬੋਰਡ ਨਹੀਂ ਫੜਾ ਸਕਦੇ। ਹੁਣ ਕੀ ਪਤਾ ਇਹ 'ਚ ਕੀ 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 ਸਾਜ਼ਿਸ਼ ਹੈ।
ਅੱਛਾ, ਜਦੋਂ ਇਹ ਰੌਲਾ ਤੁਹਾਡਾ ਪੈਂਦਾ ਜਾਂ ਭਾਨੇ ਸਿੱਧੂ ਕੋਲੇ 1.5 ਸਾਲ ਪਹਿਲਾਂ ਗਏ ਸੀ ਉਹ?
ਹਾਂ, 1.5 ਸਾਲ ਪਹਿਲਾਂ ਵੀ ਗਏ ਸੀ, ਹੁਣ ਵੀ ਗਏ ਆ।
ਫਿਰ ਕੋਈ ਉਹਨਾਂ ਨੇ ਦਰਖਾਸਤ ਦਿੱਤੀ ਕੋਈ ਪੁਲਿਸ ਦੀ?
ਹਾਂਜੀ, ਉਹਨਾਂ ਨੇ ਮਾਨਯੋਗ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਮੇਰੇ ਖਿਲਾਫ, ਮੇਰੀ ਟੀਮ ਦੇ ਖਿਲਾਫ, ਸਾਰੇ ਬੰਦਿਆਂ ਦਾ ਉਹਦੇ ਵਿੱਚ ਨਾਮ ਸੀਗਾ ਜੀ, ਦੱਸਿਆ ਸੀ। ਤੇ ਸਾਨੂੰ ਉੱਥੋਂ ਸੱਦਾ ਆਇਆ ਕਿ ਵੀ ਆਪਦੇ ਸਾਰੇ ਸਬੂਤ ਪੇਸ਼ ਕਰੋ। ਅਸੀਂ ਸਾਰੇ ਸਬੂਤ ਪੇਸ਼ ਕੀਤੇ ਆ, ਅਸੀਂ A to Z ਸਾਰੇ ਸਬੂਤ ਪੇਸ਼ ਕੀਤੇ ਆ। ਆਹ ਸਾਡੀ ਲਿਖਤੀ ਪਈ ਆ, ਆਹ ਸਾਡੀ ਵੀਡੀਓ ਪਈ ਆ, ਆਹ ਸਾਡੀ ਗੱਲ ਹੋਈ ਆ, ਆਹ ਅਸੀਂ ਪੈਸੇ ਲਏ ਆ, ਗੱਲ ਖਤਮ। ਉਹਦੇ ਵਿੱਚ ਸਾਨੂੰ ਪੂਰਾ ਕਲੀਅਰ ਕਰ ਦਿੱਤਾ ਗਿਆ।
ਐਸਐਸਪੀ ਦੇ ਤੁਸੀਂ ਕਲੀਨ ਚਿੱਟ ਮਿਲੀ?
ਹਾਂ, ਸਾਨੂੰ ਕਲੀਨ ਚਿੱਟ ਆ। ਮੇਰੇ ਕੋਲ ਆਰਟੀਆਈ ਦੀ ਰਿਪੋਰਟ ਆ, ਰਾਈਟ ਟੂ ਇਨਫੋਰਮੇਸ਼ਨ, ਜਿਹਦੇ ਵਿੱਚ ਕਿਹਾ ਕਿ ਉਹ ਕੋਈ ਸਬੂਤ ਹੀ ਨਹੀਂ ਪੇਸ਼ ਕਰ ਪਾਇਆ ਤਾਂ ਕਿ ਅਸੀਂ ਕੋਈ ਉਹਨਾਂ ਨਾਲ ਠੱਗੀ ਕੀਤੀ ਹੈ, ਹੈ ਹੀ ਨਹੀਂ।
ਉਹ ਲੜਕੀ ਆਪ ਜਦੋਂ ਵੀਡੀਓ ਦੇ ਵਿੱਚ ਕਹਿ ਰਹੀ ਹੈ ਕਿ ਮੇਰਾ ਸਾਰਾ ਕੰਮ ਸਹੀ ਹੋਇਆ ਤੇ ਮੈਂ ਚੱਲੀ ਆ, ਉਹ ਮੇਰਾ ਪਾਸਪੋਰਟ ਆ ਗਿਆ, ਮੇਰਾ ਵੀਜ਼ਾ, ਉਦੋਂ ਕਹਿੰਦੀ ਕਿ ਮੈਂ ਨਹੀਂ ਜਾਣਾ। ਹਾਂ, ਹੁਣ ਵੀ ਮੈਂ ਕਹਿੰਦਾ, ਜੇ ਕਿਸੇ ਨੂੰ ਲੱਗਦਾ ਕਿ ਵੀ ਮੈਂ ਕਿਸੇ ਨਾਲ ਠੱਗੀ ਕੀਤੀ, ਬੱਚਾ ਜਦੋਂ ਬਾਹਰ ਚਲਾ ਗਿਆ, 2 ਸਾਲ ਹੋ ਗਏ ਉਹਨੂੰ ਬਾਹਰ ਬੈਠਣ ਨੂੰ, ਤਾਂ ਹੁਣ ਤੁਸੀਂ ਬੋਰਡ ਚੱਕ ਕੇ ਕਹਿੰਦੇ ਕਿ ਵੀ ਮੈਂ ਠੱਗੀ ਮਾਰੀ ਹੈ।
ਬਿਲਕੁਲ, ਕਿਉਂਕਿ ਇਹ ਗੱਲ ਜ਼ਿਹਨ ਦੇ ਵਿੱਚ ਹਰ ਬੰਦੇ ਦੇ ਆਈ ਵੀ ਸਪੀਕਰ ਸਿੰਘ ਤੇ ਬੜੀਆਂ ਸੱਚੀਆਂ ਗੱਲਾਂ ਕਰਦਾ, ਲੋਕਾਂ ਨੂੰ ਰਾਇਆਂ ਦਿੰਦਾ, ਸਲਾਹਾਂ ਦਿੰਦਾ, ਜਿਹਨੂੰ ਬਾਹਰ ਭੇਜਣਾ ਉਹਨੂੰ ਤਾਂ ਭੇਜਣਾ ਹੀ ਭੇਜਣਾ, ਜੇ ਕਹਿੰਦੇ ਪੰਜਾਬ 'ਚ ਰਹਿ ਕੇ ਕੰਮ ਕਰਨਾ ਉਹਦੀ ਵੀ ਹੈਲਪ ਕਰਦਾ। ਪਰ ਜਦੋਂ 25 ਲੱਖ ਦੀ ਠੱਗੀ ਦੀ ਗੱਲ ਆਉਂਦੀ ਹੈ ਤੇ ਉਦੋਂ ਜਿਹੜੇ ਬੰਦੇ ਜਾਂ ਬਾਈ ਸਪੀਕਰ ਦੇ ਨਾਲ ਜੁੜੇ ਆ ਜਾਂ ਜਿਹੜੇ ਮੀਡੀਆ ਦੇ ਵਿੱਚ ਕੰਮ ਕਰਦੇ ਆ, ਉਹ ਇਹਨਾਂ ਦੇ ਜਿਹੜੇ ਲੱਗਦੇ ਹੁੰਦੇ ਆ ਕੈਂਪ ਵਗੈਰਾ, ਉੱਥੇ ਜਾ ਕੇ ਜਿਹੜੇ ਆਉਂਦੇ ਆ ਲੋਕ ਗੱਲਾਂ ਬਾਤਾਂ ਕਰਦੇ ਆ, ਮੀਡੀਆ ਵੀ ਆਉਂਦਾ, ਇਹਨਾਂ ਦੇ ਕਾਫੀ ਸਾਰੀਆਂ ਇੰਟਰਵਿਊਆਂ, ਪੋਡਕਾਸਟ ਵੀ ਹੁੰਦੇ, ਉਹਨਾਂ ਨੂੰ ਹਰ ਇੱਕ ਬੰਦੇ ਨੂੰ ਹੈਰਾਨੀ ਸੀ ਵੀ ਅਜਿਹਾ ਕਿਉਂ ਕੀਤਾ ਸਪੀਕਰ ਸਿੰਘ ਨੇ, 25 ਲੱਖ ਦੀ ਠੱਗੀ ਕਿਉਂ ਮਾਰੀ। ਹੁਣ ਜਿਹੜਾ ਪਰਿਵਾਰ ਠੱਗੀ ਦੇ ਇਲਜ਼ਾਮ ਲਾ ਰਿਹਾ, ਉਹਨਾਂ ਦੇ ਪ੍ਰਤੀ ਸਾਰੇ ਪ੍ਰੂਫ ਆ ਜਿਹੜੇ ULO immigration ਵਾਲਿਆਂ ਦੇ ਕੋਲ ਨੇ, ਤੇ ਉਸ ਲੜਕੀ ਗਈ ਨੂੰ 2 ਸਾਲ ਦਾ ਸਮਾਂ ਵੀ ਹੋ ਗਿਆ, ਪਰ ਪਤਾ ਨਹੀਂ ਕਿਹੜੇ ਤਰੀਕੇ ਦੇ ਨਾਲ ਜਾਂ ਕਿਹਦੇ ਪਿੱਛੇ ਲੱਗ ਕੇ ਉਹ ਪਰਿਵਾਰ ਆ ਜਿਹੜਾ ULO immigration ਨੂੰ ਜਾਂ ਮੈਂ ਕਹਾਂ ਬਾਈ ਸਪੀਕਰ ਸਿੰਘ ਨੂੰ ਬਦਨਾਮ ਕਰ ਰਿਹਾ। ਜਿਹੜੇ ਤੁਹਾਡੇ ਫੀਲਡ ਦੇ, ਤੁਹਾਡੇ ਇਸ ਕਿੱਤੇ ਦੇ ਨਾਲ ਏਜੰਟ ਨੇ, ਉਹਨਾਂ ਦੇ ਕੋਈ ਫੋਨ ਆਏ ਆ ਤੁਹਾਨੂੰ?
ਏਜੰਟਾਂ ਦੇ ਵੀ ਫੋਨ ਆਏ। ਦੇਖੋ, ਕੁਛ ਤਾਂ ਏਜੰਟ ਜਿਹੜੇ ਮੈਨੂੰ ਸ਼ੁਰੂ ਤੋਂ ਫੋਲੋ ਕਰਦੇ ਆ, ਜਿਹੜੇ ਮੇਰੇ ਨਾਲ ਜੁੜੇ ਹੋਏ ਆ, ਕਿਉਂਕਿ ਮੈਂ ਅੱਜ ਤੱਕ ਹੱਕ ਤੇ ਸੱਚ ਦੀ ਗੱਲ ਕੀਤੀ ਆ, ਚਾਹੇ ਉਹ ਮੇਰੇ ਪਿੰਡ ਦੇ ਸਕੂਲ ਦੀ ਗੱਲ ਹੋਵੇ। ਕਿਹੜਾ ਏਜੰਟ ਆ ਤੁਸੀਂ ਮੈਨੂੰ ਦੱਸ ਦਿਓ ਜਿਹੜੇ ਪਿੰਡ ਦੇ ਸਕੂਲ ਦੀ ਗੱਲ ਕਰਦਾ, ਐਜੂਕੇਸ਼ਨ ਸਿਸਟਮ ਦੀ ਗੱਲ ਕਰਦਾ? ਕਿਹੜਾ ਕੰਸਲਟੈਂਟ ਆ ਜਿਹੜਾ ਪਾਣੀ ਦੇ ਮੁੱਦਿਆਂ ਤੇ ਨਹਿਰਾਂ ਤੇ ਜਾ ਕੇ ਖੜਾ, ਤੁਸੀਂ ਆ ਕੇ ਧਰਨੇ ਰੋਸ ਪ੍ਰਦਰਸ਼ਨ ਕਰਦਾ? ਕਿਹੜਾ ਏਜੰਟ ਆ ਜਿਹਨੇ ਪੰਜਾਬ ਦੇ ਹਰ ਮੁੱਦੇ ਤੇ ਗੱਲ ਕਰਦੀ ਕੀਤੀ? ਮੈਂ ਏਜੰਟ ਹੈ ਹੀ ਨਹੀਂ। ਇੱਕ ਬਿਜ਼ਨਸ ਸੀਗਾ ਜਿਹੜਾ ਮੈਂ ਖੋਲ੍ਹਿਆ, ਮੈਂ ਆਪਦਾ ਕੰਮ ਕਰੀ ਜਾਂਦਾ। ਮੈਨੂੰ ਲੋਕ ਕਿਤੇ ਮੇਰੇ ਵੀਜ਼ਿਆਂ ਕਰਕੇ ਥੋੜ੍ਹੀ ਜਾਣਦੇ ਆ, ਜਿਹੜੇ ਮੈਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੀ ਗੱਲ ਕਰਦਾ, ਉਹਦੇ ਕਰਕੇ ਜਾਣਦੇ ਆ। ਤੁਸੀਂ ਦੱਸ ਦਿਓ ਕਿਹੜੇ ਏਜੰਟ ਦੇ ਆ, ਕਿਹੜੇ ਹੋਰ ਕੰਸਲਟੈਂਟ ਦੇ ਜੈਨੂਅਨ ਇੰਨੇ ਫੋਲੋਅਰ ਹੈਗੇ ਆ? ਲੋਕ ਬੇਵਕੂਫ ਥੋੜ੍ਹੀ ਆ ਜਿਹੜੇ ਉਹ ਇੰਨੇ ਟਾਈਮ ਤੋਂ ਫੋਲੋ ਕਰੀ ਜਾਂਦੇ ਆ, ਦਿਮਾਗ ਤਾਂ ਉਹਨਾਂ ਦਾ ਖਰਾਬ ਨਹੀਂ, ਠੀਕ ਹੈ। ਇਹ ਗੱਲ ਵੀ ਸਭ ਤੋਂ ਪਹਿਲਾਂ ਮੈਂ ਕੀਤੀ ਕਿ ਜਿਹੜੇ ਬੱਚਿਆਂ ਨੂੰ ਫਾਈਲ ਆਪ ਨਹੀਂ ਲਾਉਣੀ ਆਉਂਦੀ, ਉਹ ਆਪਦੀ ਫਾਈਲ ਆਪ ਲਾਉਣਾ ਸਿੱਖਣ। ਉਹ ਵੀ ਚੀਜ਼ YouTube ਦੇ ਉੱਪਰ ਮੈਂ ਪਾ ਕੇ ਸਾਬਤ ਕਰਤੀ, ਕੈਨੇਡਾ ਦੀ ਵੀ ਪਾਈ ਆ, UK ਦੀ ਵੀ ਪਾਈ ਆ। ਆ ਜਿਹੜੇ ਲਾਟਰੀ ਵੀਜ਼ੇ ਲੱਗਦੇ ਆ, ਲੋਕ ਪੈਸੇ ਠੱਗੇ ਜਾਂਦੇ, ਕੋਈ 20-20 ਲੱਖ ਲਈ ਜਾਂਦਾ ਲਾਟਰੀ ਵੀਜ਼ੇ ਤੇ। ਘੱਟੋ ਘੱਟ ਨਹੀਂ ਤਾਂ 5 ਕਰੋੜ ਬੱਚਿਆਂ ਦਾ, 5 ਕਰੋੜ ਰੁਪਏ ਦਾ ਕੰਮ ਅਸੀਂ ਫ੍ਰੀ ਕਰਤਾ, ਉਹਦੇ ਸਬੂਤ ਸਾਡੇ ਚੈਨਲ ਤੇ ਪਏ ਆ। ਕਿਉਂ ਕਰਦੇ ਆ? ਹੁਣ ਏਜੰਟਾਂ ਦਾ ਫੋਨ ਮੈਨੂੰ ਆਇਆ, ਕਈ ਏਜੰਟ ਮੈਨੂੰ ਇਹ ਗੱਲ ਕਹਿੰਦੇ ਆ ਕਿ ਵੀ ਠੀਕ ਆ, ਤੇਰੇ ਨਾਲ ਆ, ਤੂੰ ਜੋ ਕਰੇਂਗਾ ਅਸੀਂ ਤੇਰੇ ਨਾਲ ਆ, ਹਰ ਚੀਜ਼ ਦੇ ਨਾਲ, ਠੀਕ ਆ। ਉਹ ਹੈਗੇ ਆ ਉਹ ਬੰਦੇ ਜਿਹੜੇ ਮੇਰੇ ਤੋਂ 2 ਸਾਲ ਤੋਂ ਜੁੜੇ ਆ। ਉਹ ਬੰਦੇ ਉਹ ਆ ਜਿਹੜੇ ਮੈਨੂੰ ਜਦੋਂ ਵੀ ਕੋਈ ਕੇਸ ਆਉਂਦਾ ਨਾ, ਮੈਨੂੰ ਫੋਨ ਕਰਦੇ ਕਿ ਬਾਈ ਆ ਬੱਚਾ ਸਾਡੇ ਕੋਲ ਆਇਆ, ਆਹ ਕੇਸ ਆ, ਅਸੀਂ ਇਹਦੇ ਨਾਲ ਕਿਵੇਂ ਕੰਮ ਕਰੀਏ, ਇਹਦੀ ਹੁਣ ਡਿਗਰੀ ਜਾਲੀ ਆ, ਕੱਲ੍ਹ ਨੂੰ ਇਹ ਸਾਡੇ ਤੇ ਇਲਜ਼ਾਮ ਲਾਊਗਾ। ਮੈਂ ਫਿਰ ਉਹਨਾਂ ਨੂੰ ਦੱਸਦਾ ਕਿ ਵੀ ਤੁਸੀਂ ਐਂ ਲਿਖਤ ਪੜਤ ਕਰੋ, ਐਂ ਕਰੋ। ਬਹੁਤ ਵਾਰ ਮੈਂ ਏਜੰਟਾਂ ਦੇ ਦਫ਼ਤਰ ਵੀ ਗਿਆ, ਜਦੋਂ ਉਹਨਾਂ ਦਾ ਰੌਲਾ ਪੈਂਦਾ ਉਹ ਮੈਨੂੰ ਸੱਦਦੇ ਆ, ਜਾਂ ਲੋਕ ਵੀ ਮੇਰੇ ਕੋਲ ਆਉਂਦੇ ਆ। ਐਤਵਾਰ ਤੁਸੀਂ ਵੀਡੀਓਜ਼ ਦੇਖੋ, ਐਤਵਾਰ ਨੂੰ ਕਿੰਨਾ ਇਕੱਠ ਹੁੰਦਾ ਘਰੇ, ਕੜਿਆਲ ਪਿੰਡ ਦੇ ਵਿੱਚ ਕਿੰਨਾ ਇਕੱਠ ਹੁੰਦਾ। ਉਹ ਇਸ ਕਰਕੇ ਹੁੰਦਾ ਨਾ ਕਿ ਲੋਕਾਂ ਨੂੰ ਵਿਸ਼ਵਾਸ ਆਪਦੀਆਂ ਪ੍ਰੋਬਲਮਾਂ ਲੈ ਕੇ ਆਉਂਦੇ ਆ। ਇੱਥੇ ਮੋਗੇ ਦਾ ਇੱਕ ਕੰਸਲਟੈਂਟ ਸੀਗਾ, ਇੱਥੇ ਕੁੜੀ ਆਈ ਹੈ, ਮੈਂ ਵੀਡੀਓ ਪਾਈ ਆ, ਉਹਨੇ ਕੰਟਰੈਕਟ ਮੈਰਿਜ ਨਾਮ ਤੇ ਬੱਚੇ ਨੂੰ ਫਸਾ ਲਿਆ, ਕੁੜੀ ਨੂੰ ਫਸਾ ਲਿਆ ਕਿ ਤੇਰੀ ਕੰਟਰੈਕਟ ਮੈਰਿਜ ਕਰਾਂਗੇ। ਠੀਕ ਆ, ਕੰਟਰੈਕਟ ਮੈਰਿਜ ਕਰਨ ਤੋਂ ਬਾਅਦ ਉਸ ਬੱਚੇ ਨੂੰ, ਉਹ ਜਿਹੜਾ ਮੁੰਡਾ ਜਿਹਦੇ ਨਾਲ ਕੰਟਰੈਕਟ ਹੋਇਆ ਹੁੰਦਾ, ਉਹਨੂੰ ਕੁੜੀ ਨੂੰ ਬਲੈਕਮੇਲ ਕਰਦਾ ਕਿ ਮੇਰੇ ਨਾਲ ਸਰੀਰਕ ਸੰਬੰਧ ਬਣਾ।
ਫਿਰ ਉਹ ਜਦੋਂ ਸਰੀਰਕ ਸੰਬੰਧ ਬਣਾਉਣ ਤੋਂ ਮਨਾ ਕਰ ਦਿੰਦੀ ਆ, ਫਿਰ ਉਹ ਏਜੰਟ ਕੋਲ ਜਾਂਦੀ ਕਿ ਜੀ ਉਹ ਮੈਨੂੰ ਐਂ ਕਹਿੰਦਾ। ਉਹ ਕਹਿੰਦੇ ਕੋਈ ਨਹੀਂ, ਜੇ ਵੀਜ਼ਾ ਲੈਣਾ ਤਾਂ ਕੰਪਰੋਮਾਈਜ਼ ਕਰਨਾ ਹੀ ਪੈਂਦਾ। ਉਹ ਕੁੜੀ ਇੱਥੇ ਰੋਂਦੀ ਰੋਂਦੀ ਮੇਰੇ ਕੋਲੇ ਆ ਗਈ। ਮੈਂ ਵੀਡੀਓ ਬਣਾ ਲਈ, ਮੈਂ ਕਿਹਾ ਤੇਰਾ ਫੇਸ ਨਹੀਂ ਹੁੰਦਾ, ਮੈਂ ਵੀਡੀਓ ਬਣਾਉਂਦਾ, ਜਾ ਕੇ ਆਪਦੇ ਏਜੰਟ ਨੂੰ ਦਿਖਾ ਦੀ, ਜਾ ਕੇ ਆਪਦੇ ਏਜੰਟ ਨੂੰ ਦਿਖਾ ਦੀ ਕਿ ਮੈਂ ਸਪੀਕਰ ਸਿੰਘ ਕੋਲ ਜਾ ਆਈ ਆ। ਆਲਮੋਸਟ ਇੰਸਟਾ YouTube ਮਿਲਾ ਕੇ 2 ਮਿਲੀਅਨ ਬੰਦਾ ਫੋਲੋ ਕਰਦਾ ਵਾ, ਜੇ ਤੁਸੀਂ ਕਹਿੰਦੇ ਜਲੂਸ ਕੱਢ ਦਿਆਂਗੇ, ਲੋਕਾਂ ਨੂੰ ਤਾਂ ਪਤਾ ਲੱਗੇ। ਉਹ ਬੰਦੇ ਨੂੰ ਨਾਲੇ ਉਹਦੇ ਪੈਸੇ ਮੋੜ ਤੇ, ਨਾਲੇ ਉਹਦਾ ਕੁੜੀ ਦਾ ਖਹਿੜਾ ਛੱਡਤਾ।
ਇਹੋ ਜਿਹੇ ਏਜੰਟਾਂ ਦੇ ਫੋਨ ਵੀ ਇਹ ਜਿਨ੍ਹਾਂ ਨੇ ਇਹ ਕਿਹਾ ਹੋਵੇ ਸਪੀਕਰ ਸਿੰਘ ਚੱਲ ਕੋਈ ਨਹੀਂ ਗੱਲ ਹੋ ਗਈ, ਸਮਝੌਤਾ ਕਰ ਲੈ, ਇੱਦਾਂ ਗੱਲ ਇੱਦਾਂ ਦੇ ਵੀ ਆਏ ਆ ਕੁਛ ਉਸ ਤਰ੍ਹਾਂ ਦੇ?
ਉਹ ਤਾਂ ਇੱਦਾਂ ਦੇ ਵੀ ਆਏ ਆ ਜਿਹੜੇ ਸਮਝੌਤਾ ਕਰ ਲਏ। ਕਈ ਹੁਣ ਇਹ ਟੌਂਟ ਮਾਰੀ ਜਾਂਦੇ ਕਿ ਬਈ ਹੁਣ ਜਿਵੇਂ ਆਪਾਂ ਇਕੱਠ ਕੀਤਾ ਵਾ ਹਨਾ, ਆਪਾਂ ਰੋਸ ਪ੍ਰਦਰਸ਼ਨ ਕੀਤਾ, ਸਾਰਾ ਕੀਤਾ ਕਿ ਇਹਨਾਂ ਬਲੈਕਮੇਲਰਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਫਿਰ ਕਈ ਕਹਿੰਦੇ ਕਿ ਬਈ ਤੂੰ ਸਾਡੇ ਵਿਰੁੱਧ ਬੋਲਦਾ ਸੀ, ਹੁਣ ਅਸੀਂ ਤੇਰਾ ਸਾਥ ਕਿਉਂ ਦਈਏ? ਤੁਹਾਡੇ ਕੋਲ ਮੈਂ ਤੁਹਾਡਾ ਸਾਥ ਮੰਗਿਆ ਕਦੋਂ ਆ? ਮੈਨੂੰ ਕਿਸੇ ਸਾਥ ਦੀ ਲੋੜ ਨਹੀਂ। ਜਦੋਂ ਮੈਂ ਸੱਚਾ, ਮੈਨੂੰ ਕਿਸੇ ਦੇ ਸਾਥ ਦੀ ਲੋੜ ਹੀ ਨਹੀਂ। ਜਿਨ੍ਹਾਂ ਨੇ ਮੇਰਾ ਸਾਥ ਦੇਣਾ ਉਹਨਾਂ ਨੂੰ ਮੇਰਾ ਪਤਾ ਕਿ ਮੈਂ ਕਿਹੋ ਜਿਹਾ, ਮੈਂ ਕਿਹੋ ਜਿਹਾ ਕੰਮ ਆ। ਕਿਸੇ ਏਜੰਟ ਦੇ ਪਿੱਛੇ ਲੋਕ ਨਹੀਂ ਆਉਂਦੇ ਹੁੰਦੇ, ਠੀਕ ਹੈ। ਸਮਾਜ ਸੇਵਕਾਂ ਦੇ ਪਿੱਛੇ ਬਹੁਤ ਇਕੱਠ ਹੋ ਜਾਂਦਾ, ਸਾਰਿਆਂ ਪਿੱਛੇ ਇਕੱਠ ਹੋ ਜਾਂਦਾ, ਏਜੰਟ ਪਿੱਛੇ ਤੁਸੀਂ ਇਕੱਠ ਹੁੰਦਾ ਦੇਖਿਆ? ਉਹਨਾਂ ਨੂੰ ਪਤਾ ਕਿ ਸੱਚਾ ਕਿ ਇਸ ਬੰਦੇ ਨੂੰ ਕੱਲ੍ਹ ਨੂੰ ਕਿਤੇ ਖੜਨਾ ਪੈ ਗਿਆ, 1 ਰੁਪਏ ਦੀ ਵੀ ਗਲਤੀ ਨਹੀਂ ਨਿਕਲਣੀ। ਜੇ ਅਸੀਂ ਕਿਸੇ ਤੋਂ 50,000 ਰੁਪਈਆ, 20,000 ਰੁਪਈਆ ਕੰਸਲਟੇਸ਼ਨ ਫੀਸ ਲਈ ਆ, ਉਹ ਆਪਦੀ ਸਲਾਹ ਦੀ ਫੀਸ ਲਈ ਆ, ਆਪਦੇ ਕੰਮ ਕਰਨ ਦੀ ਫੀਸ ਲਈ ਆ। ਵੀਜ਼ਾ ਆਉਣਾ ਨਾ ਆਉਣਾ ਉਹਦੀ ਗੱਲ ਐਮਬੈਸੀ ਦੀ ਮਰਜ਼ੀ ਆ। ਪਰ ਹਾਂ, ਜੇ ਅਸੀਂ ਤੋਂ ਕਿਸੇ ਤੋਂ 10 ਲੱਖ ਰੁਪਈਆ ਲੈ ਕੇ, 20 ਲੱਖ ਰੁਪਈਆ ਲੈ ਕੇ ਬੰਦੇ ਦਾ ਕੰਮ ਨਾ ਕੀਤਾ ਹੋਵੇ, ਤੇ ਜੇ ਕੰਮ ਨਾ ਹੋਇਆ, ਬੰਦੇ ਦੇ ਪੈਸੇ ਮੋੜੇ ਨਾ ਹੋਣ, ਮੋੜਨ ਦੀ ਗੱਲ ਹੀ ਨਹੀਂ, ਲਏ ਹੀ ਨਹੀਂ ਕਦੇ। ਬੱਚੇ ਨੇ ਜਿਨ੍ਹਾਂ ਨੇ ਆਪਦੇ ਕੰਮ ਕਰਾਏ ਆ, ਜਿਹੜੇ ਸਰਕਾਰੀ ਕਾਲਜਾਂ 'ਚ ਗਏ ਆ, ਆਪਦੀਆਂ ਫੀਸਾਂ ਆਪ ਭਰੀਆਂ, ਜਿਨ੍ਹਾਂ ਨੇ ਪੈਕੇਜ ਕੀਤੇ ਆ, ਉਹਨਾਂ ਨੇ ਪੈਸਿਆਂ ਨੂੰ ਵੀਜ਼ਾ ਲੱਗਣ ਤੋਂ ਬਾਅਦ ਦਿੱਤੇ ਆ, ਗਏ ਆ। ਹਾਂ, ਜਿਹੜੀ ਐਡਵਾਂਸ ਫੀਸ ਆ, ਸਾਡੀ ਮਿਹਨਤ ਆ, ਉਹ ਅਸੀਂ ਲਈ ਆ, ਇਹ 'ਚ ਕੋਈ ਸ਼ਰਮ ਵਾਲੀ ਗੱਲ ਹੀ ਨਹੀਂ। ਕਿਹੜਾ ਕੰਸਲਟੈਂਟ ਨਹੀਂ ਲੈਂਦਾ, ਕਿਹੜਾ ਵਕੀਲ ਨਹੀਂ ਲੈਂਦਾ? ਹੁਣ ਕਈ ਬੰਦੇ ਕਮੈਂਟ ਕਰੀ ਜਾਂਦੇ ਸਾਡੇ ਤੋਂ 50,000 ਰੁਪਏ ਲੈ ਲਿਆ ਜੀ ਵਿਜ਼ਟਰ ਵੀਜ਼ੇ ਦਾ। ਸਾਡੀ ਫੀਸ ਤੁਸੀਂ ਜਿੱਦਾਂ ਸਸਤਾ ਉਹ ਤੋਂ ਲਵਾ ਲਓ ਜਾ ਕੇ, ਜਿਹੜਾ 5,000 ਲੈਂਦਾ। ਕਿਉਂ ਉਹਨੇ ਸਾਡੇ ਕੋਲ ਸਾਡੀ ਆਪਦੀ ਕੁਆਲਿਟੀ ਆ। ਤੁਸੀਂ ਇੱਥੇ ਲੁਧਿਆਣੇ DMC ਜਾ ਵੜੋ ਤੇ ਸਰਕਾਰੀ ਹਸਪਤਾਲ ਜਾ ਵੜੋ, ਤੁਸੀਂ DMC ਵਾਲੇ ਡਾਕਟਰ ਨੂੰ ਕਹਿੰਦੇ ਕਿ ਇਹ ਠੱਗ ਆ, ਇਹ ਵੱਧ ਪੈਸੇ ਲੈਂਦੇ ਆ, ਕਹਿੰਦੇ ਆ?
ਨਹੀਂ।
ਹਾਂ, ਜਦੋਂ ਆਪਰੇਸ਼ਨ ਹੋ ਜਾਂਦਾ ਉਦੋਂ ਜੇ ਬੰਦਾ ਠੀਕ ਹੋ ਜਾਵੇ ਕਹਿੰਦੇ ਵਾਹ ਜੀ ਵਾਹ ਇਹੀ ਬੰਦਾ, ਤੇ ਜੇ ਬੰਦੇ ਦੀ ਕੋਈ ਰੱਬ ਨਾ ਕਰੇ ਕੋਈ ਦੇਹਾਂਤ ਹੋ ਜਾਵੇ, ਫਿਰ ਕਹਿੰਦੇ ਡਾਕਟਰ ਨੇ ਨਹੀਂ ਕੁਛ ਕੀਤਾ। ਕਦੇ ਵਕੀਲ ਨੂੰ ਕਹਿੰਦੇ ਆ ਕਿ ਬਈ ਸਾਡਾ ਕੇਸ ਲੜਿਆ ਤੂੰ? ਵਕੀਲ ਨੇ ਤਾਂ ਆਪਦੀ ਫੀਸ ਲੈਣੀ ਹੋਈ ਆ, ਜਿਹੜਾ ਬੰਦਾ ਕੰਮ ਕਰਦਾ ਉਹਨੇ ਫੀਸ ਲੈਣੀ ਹੋਈ ਆ ਆਪਦੀ। ਅਸੀਂ ਵਿਹਲੇ ਥੋੜ੍ਹੀ ਬੈਠੇ ਹਾਂ ਇੱਥੇ ਇਸ ਕੰਮ ਲਈ। ਹਾਂ, ਜਿੰਨੀ ਸਾਡੀ ਹੈਲਪ ਹੋ ਸਕਦੀ ਆ, ਰੱਬ ਨੇ ਸਾਨੂੰ ਸਾਰਾ ਕੁਝ ਦਿੱਤਾ, ਅਸੀਂ ਉਹ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲੋਕ ਐਤਵਾਰ ਆਪਦੀਆਂ ਘਰੇਲੂ ਮਸਲੇ ਵੀ ਲੈ ਕੇ ਆਉਂਦੇ ਆ, ਲੋਕ ਆਪਦੇ ਪੋਲੀਟੀਕਲ ਮਸਲੇ ਵੀ ਲੈ ਕੇ ਆਉਂਦੇ ਆ, ਲੋਕ ਆਪਦੇ ਇਮੀਗ੍ਰੇਸ਼ਨ ਦੇ ਮਸਲੇ ਵੀ ਲੈ ਕੇ ਆਉਂਦੇ ਆ, ਲੋਕ ਆਪਦੀ ਠੱਗੀਆਂ ਵਾਲੇ ਮਸਲੇ ਲੈ ਕੇ। ਤੁਸੀਂ ਜਾ ਕੇ ਵੀਡੀਓ ਚੈੱਕ ਕਰੋ। ਹਾਂ, ਜੇ ਮੈਂ ਕਿਸੇ ਤੋਂ 10-15 ਲੱਖ ਰੁਪਇਆ ਲਿਆ, ਉਹਦਾ ਕੰਮ ਨਹੀਂ ਕੀਤਾ, ਜਾਂ ਮੈਂ ਕੰਮ ਬਿਨਾਂ ਕੀਤੇ ਤੋਂ ਪੈਸੇ ਲੈ ਲਏ, ਜਾਂ ਮੈਂ ਮੁੱਕਰਿਆ, ਮੈਂ ਹਰ ਐਤਵਾਰ ਆਪਦੇ ਘਰੇ ਬਹਿਣਾ, ਕੜਿਆਲ ਬਹਿਣਾ, ਇੰਨੇ ਲੋਕ ਆਉਂਦੇ ਆ, ਇਹ ਬੰਦੇ ਉੱਥੇ ਕਿਉਂ ਨਹੀਂ ਆਏ? ਕਿਹੜਾ ਏਜੰਟ ਆਪਦਾ ਘਰ ਦੱਸਦਾ, ਇਹ ਉੱਥੇ ਪਹੁੰਚੇ ਕਿਉਂ ਨਹੀਂ? ਜਾਂ ਜਿਹੜੇ ਬੰਦੇ ਅੱਜ ਕਮੈਂਟ ਕਰਦੇ ਉਹਨਾਂ ਦੀ ਇੰਨੀ ਜ਼ਰੂਰਤ ਨਹੀਂ ਕਿ ਉੱਥੇ ਆ ਕੇ ਗੱਲ ਕਰ ਲੈਣ ਮੇਰੇ ਨਾਲ?
ਇਹ ਇਹਨਾਂ ਨੂੰ ਸੋਚਣਾ ਪੈਣਾ, ਇਹ ਸਾਰੇ ਬਲੈਕਮੇਲਰ ਆ। ਠੀਕ ਆ, ਏਜੰਟਾਂ ਨੇ ਬਹੁਤ ਗਲਤ ਕੰਮ ਕੀਤੇ ਆ, ਮੈਂ ਇਸ ਦੇ ਨਾਲ ਬਿਲਕੁਲ ਸਹਿਮਤ ਆ ਤੇ ਮੈਂ ਆਪ ਹੀ ਸਭ ਤੋਂ ਪਹਿਲਾਂ ਇਸ ਚੀਜ਼ ਤੇ ਬੋਲਣਾ ਸ਼ੁਰੂ ਕੀਤਾ। ਅੱਜ ਤੋਂ 4 ਸਾਲ ਪਹਿਲਾਂ ਦੀਆਂ ਮੇਰੀਆਂ ਵੀਡੀਓ ਪਈਆਂ ਜਿੱਥੇ ਜਾਅਲੀ ਡਿਗਰੀਆਂ ਬਾਰੇ, ਠੀਕ ਹੈ, ਜਿੱਥੇ ਨਜਾਇਜ਼ ਫੀਸ ਲਈ ਜਾਂਦੀ ਹੈ, ਹਰ ਚੀਜ਼ ਬਾਰੇ ਜਿੱਥੇ ਜਿੱਥੇ ਗਲਤ ਹੋਇਆ ਇਮੀਗ੍ਰੇਸ਼ਨ ਇੰਡਸਟਰੀ 'ਚ ਮੈਂ ਬੋਲਿਆ। ਪਰ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਪੰਜੇ ਉਂਗਲਾਂ ਬਰਾਬਰ ਆ। ਮੈਂ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਇਸੇ ਕਰਕੇ ਆਇਆ ਸੀ ਯਾਰ, ਮੈਂ ਚੰਗਾ ਬੋਲੂੰਗਾ, ਚੰਗਾ ਕੰਮ ਕਰੂੰਗਾ ਤਾਂ ਕਿ ਇਹ ਇੰਡਸਟਰੀ ਸੁਧਰ ਸਕੇ। ਤਾਂ ਮੇਰੇ ਨਾਲ ਵੀ ਹੁਣ 200 ਬੰਦਾ ਜੁੜਿਆ ਹੋਇਆ ਹੈ ਜਿਹੜਾ ਜਿਹਦੇ ਤੱਕ ਅੱਜ ਤੱਕ ਇੱਕ ਵੀ FIR ਨਹੀਂ, ਇੱਕ ਵੀ ਉਹਨਾਂ ਦਾ ਰੌਲਾ ਨਹੀਂ। ਜਦੋਂ ਕੋਈ ਗੱਲ ਹੁੰਦੀ ਆ, ਮੈਂ ਬੱਚੇ ਨੂੰ ਵੀ ਬੁਲਾਉਂਦਾ ਉਹਦੇ ਘਰੇ, ਏਜੰਟ ਨੂੰ ਵੀ ਬੁਲਾਉਂਦਾ ਤੇ ਉਹਨਾਂ ਦਾ ਮਸਲਾ ਸੋਲਵ ਹੋ ਜਾਂਦਾ। ਉਹ ਬੰਦੇ ਵੀ ਮੇਰੇ ਨਾਲ ਜੁੜੇ ਹੋਏ ਆ। ਮੈਨੂੰ ਇਹ ਲੱਗ ਰਿਹਾ ਸੀਗਾ ਕਿ ਸ਼ਾਇਦ ਇੰਡਸਟਰੀ ਸਾਫ਼ ਹੋ ਰਹੀ ਹੈ, ਠੀਕ ਹੈ। ਹਾਂ, ਜੇ ਕਿਸੇ ਨੂੰ ਪ੍ਰੋਬਲਮ ਆ, ਹੁਣ ਕਈ ਬੰਦੇ ਕਹਿੰਦੇ ਪੰਜਾਬ ਇਹਨਾਂ ਏਜੰਟਾਂ ਨੇ ਖਾਲੀ ਕਰਤਾ ਜਾਂ ਸਪੀਕਰ ਸਿੰਘ ਐਡਾ ਇੰਨਾ ਹੀ ਪੰਜਾਬ ਦਾ ਹਿੱਤੀ ਆ ਤਾਂ ਬਾਹਰ ਕਿਉਂ ਭੇਜਦਾ। ਤੁਸੀਂ ਪੰਜਾਬ ਸਰਕਾਰ ਨੂੰ ਅਪੀਲ ਕਰੋ, ਇਕੱਠੇ ਹੋਵੋ, ਇਮੀਗ੍ਰੇਸ਼ਨ ਦਾ ਕੰਮ ਹੀ ਪੰਜਾਬ 'ਚੋਂ ਬੰਦ ਕਰ ਦਿਓ। ਤੁਸੀਂ ਬਾਹਰ ਜਾਂਦੇ ਹੀ ਕਿਉਂ ਆ? ਫਿਰ ਮੈਂ ਸੋਚਿਆ ਜੇ ਇਹਨਾਂ ਨੇ ਬਾਹਰ ਜਾਣਾ ਹੀ ਆ, ਇਹ ਕਿਸੇ ਠੱਗ ਕੋਲ ਜਾ ਕੇ ਫਸਣਗੇ ਤਾਂ ਮੈਂ ਦਫ਼ਤਰ ਖੋਲ੍ਹ ਲੈਂਦਾ, ਨਾਲੇ ਮੇਰਾ ਬਿਜ਼ਨਸ ਬਣ ਜੂ, ਮੈਂ ਵੀ ਰੋਟੀ ਖਾਣ ਜੋਗਾ ਹੋ ਜੂ, ਨਾਲੇ ਉਹਨਾਂ ਦਾ ਭਲਾ ਹੋ ਜੂ। ਤੁਸੀਂ ਕਹੋ ਪੰਜਾਬ ਸਰਕਾਰ ਨੂੰ ਕਿ ਬਈ ਸਾਰਾ ਇਮੀਗ੍ਰੇਸ਼ਨ ਦਾ ਬਿਜ਼ਨਸ ਆ ਨਾ, ਇਹ ਅਲਾਓ ਹੀ ਨਾ ਕਰੋ, ਇਸ ਬਿਜ਼ਨਸ ਨੂੰ ਵੀ ਬੰਦ ਕਰ ਦਿਓ ਪੰਜਾਬ 'ਚ। ਪਹਿਲਾ ਦਫ਼ਤਰ ਸਪੀਕਰ ਸਿੰਘ ਬੰਦ ਕਰੂਗਾ, ਭਾਵੇਂ CM ਸਾਹਿਬ ਆਪ ਆ ਕੇ ਬੰਦ ਕਰ ਦੇਣ, ਮੈਂ ਸਰੋਪਾ ਪਾ ਕੇ ਬੰਦ ਕਰਵਾਊਂਗਾ ਉਹਦਾ ਦਫ਼ਤਰ। ਤੁਸੀਂ ਲੱਗੋ ਤਾਂ ਸਹੀ ਮੂਹਰੇ, ਬੰਦ ਕਰਾਉਣ ਨਾਲ ਜਾਓ ਤਾਂ ਸਹੀ, ਬੰਦ ਤਾਂ ਕਰਾਉਂਦੇ ਹੀ ਨਹੀਂ। ਹਾਂ, ਬਸ ਜਿਹੜਾ ਬੰਦਾ ਮਿਲ ਗਿਆ, ਜਿਹੜਾ ਚੰਗਾ ਕੰਮ ਕਰਦਾ ਉਹਨੂੰ ਉਛਾਲੋ। ਕਿੰਨੇ ਠੱਗ ਬੈਠੇ, ਕਿੰਨਾ ਕੁ ਤੁਸੀਂ ਖਬਰਾਂ ਲਾਤੀਆਂ ਉਹਨਾਂ ਦੀਆਂ, ਤੇ ਜਿਹੜੀਆਂ ਖਬਰਾਂ ਲੱਗੀਆਂ ਉਹ ਡਿਲੀਟ ਵੀ ਹੋ ਜਾਂਦੀਆਂ ਬਾਅਦ ਚੋਂ। ਕਿ ਕੀ ਕਾਰਨ ਬਣ ਜਾਂਦਾ ਡਿਲੀਟ ਹੋਣ ਦਾ? ਮੈਂ ਕਈ ਇਹੋ ਜਿਹੇ ਚੈਨਲ ਜਾਣਦਾ, ਮੇਰੇ ਕੋਲ ਪ੍ਰੂਫ ਪਏ ਆ, ਏਜੰਟਾਂ ਨੇ ਟ੍ਰਾਂਜੈਕਸ਼ਨਾਂ ਵੀ ਭੇਜੀਆਂ ਮੈਨੂੰ ਬਲੈਕਮੇਲਿੰਗ ਦੀਆਂ ਕਿ ਬਈ ਅਸੀਂ ਬਲੈਕਮੇਲ ਹੋ ਗਏ, ਅਸੀਂ ਡਰ ਗਏ। ਮੈਨੂੰ ਕੱਲ੍ਹ ਇੱਕ ਬੰਦਾ ਏਜੰਟ ਫੋਨ ਲਾ ਕੇ ਕਹਿੰਦਾ, ਬਾਈ ਤੂੰ ਤਾਂ ਸੱਚਾ ਸੁੱਚਾ, ਤੂੰ ਤਾਂ ਬੋਲ ਸਕਦਾ, ਸਾਡੇ 'ਚ ਸ਼ਾਇਦ ਕਿਤੇ ਕੋਈ ਕਾਣੋ ਹੋਊਗੀ, ਠੀਕ ਹੈ, ਸਾਡੇ ਤੋਂ ਕਿਸ ਤੋਂ 18 ਲੱਖ ਲੈ ਲਿਆ, ਕਿਸ ਤੋਂ 12 ਲੱਖ ਲੈ ਲਿਆ, ਕਿਸ ਤੋਂ 10 ਲੱਖ ਲੈ ਲਿਆ, ਕਈ ਪ੍ਰਾਈਵੇਟ ਚੈਨਲ ਵਾਲਿਆਂ ਨੇ। ਉਹਨਾਂ ਨੇ ਮੈਨੂੰ ਲਿੰਕ ਭੇਜੇ ਕਿ ਆਹ ਮੇਰੀ ਖਬਰ ਪਾਈ ਸੀ, ਆਹ ਵੀ ਖਬਰ ਦਾ ਲਿੰਕ ਰਿਆ ਤੇ ਹੁਣ ਇਹ ਵੀਡੀਓ ਡਿਲੀਟ ਆ। ਜੇ ਇੰਨੇ ਸੱਚੇ ਆ ਸਾਰੇ ਮੀਡੀਆ ਵਾਲੇ ਜਿਹੜੇ ਖਬਰਾਂ ਲਾਉਂਦੇ ਆ, ਡਿਲੀਟ ਕਿਉਂ ਕਰਦੇ ਬਾਅਦ ਚੋਂ? ਡਿਲੀਟ ਕਰਨ ਦੀ ਕੀ ਲੋੜ ਆ? ਇਹ ਗੱਲਾਂ ਸੋਚਣ ਵਾਲੀਆਂ ਵਾ। ਪੰਜਾਬ ਦੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਜਿਹੜੇ ਲੋਕ ਕਮੈਂਟ ਕਰਦੇ ਆ ਕਿ ਬਈ ਅੱਜ ਤੱਕ ਮੇਰੇ ਤੇ ਕੋਈ ਪਰਚਾ ਨਹੀਂ, ਅੱਜ ਤੱਕ ਕੋਈ ਬੰਦਾ ਨਹੀਂ। ਹਾਂ, ਜੇ ਇੱਕ ਬੰਦਾ ਉੱਠ ਖੜਿਆ, ਜੇ ਕਿਸੇ ਚੈਨਲ ਨੇ ਖਬਰ ਪਾਤੀ, ਠੀਕ ਆ, ਉਹ ਚੈਨਲ ਦਾ ਆਪਣਾ ਪਰਸਪੈਕਟਿਵ, ਉਹਨਾਂ ਦਾ ਆਪਣਾ ਹੱਕ ਆ, ਲੋਕਤੰਤਰ ਦਾ ਚੌਥਾ ਸਤੰਭ ਆ, ਠੀਕ ਹੈ, ਪਰ ਉਸ ਖਬਰ ਨੂੰ ਵੇਖ ਕੇ ਦੁਰਵਰਤੋਂ ਨਾ ਨਾ ਕਰੋ, ਕਿਸੇ ਬੰਦੇ ਨੂੰ ਬਦਨਾਮ ਨਾ ਨਾ ਕਰੋ। ਮੈਂ ਤਾਂ ਕਹਿੰਦਾ ਤੁਸੀਂ ਇਮੀਗ੍ਰੇਸ਼ਨ ਦਾ ਕੰਮ ਬੰਦ ਕਰੋ, ਮੈਂ ਤਿਆਰ ਆ, ਲੈ ਲੱਗੋ ਮੂਹਰੇ, ਜਾਂ ਲੋਕ ਜਾਣੋ ਹਟਣ, ਆਪੇ ਬੰਦ ਹੋ ਜਾਣਗੇ। ਜਾਂ ਫਿਰ ਹੋਰ ਸੋਲੂਸ਼ਨ ਹੈਗਾ, ਲੋਕ ਇਕੱਠੇ ਹੋਣ। ਭਾਨਾ ਸਿੱਧੂ ਲੀਡਰ ਆ, ਭਾਨਾ ਸਿੱਧੂ ਨੂੰ ਮੈਂ ਬਹੁਤ ਵੱਡਾ ਭਰਾ ਮੰਨਦਾ ਆਪਦਾ। ਭਾਨਾ ਸਿੱਧੂ ਦੇ ਨਾਲ ਕਿੰਨੇ ਬੰਦੇ ਕੰਮ ਕਰਦੇ ਆ, ਕਿੰਨੇ ਕਿੰਨੇ ਨੌਜਵਾਨ ਕੰਮ ਕਰਦੇ ਆ। ਮੈਂ ਕਹਿੰਦਾ ਹਰ ਦਫ਼ਤਰ ਦੇ ਵਿੱਚ ਇੱਕ ਇੱਕ ਬੰਦਾ ਬਹਾਇਆ ਜਾਵੇ ਜਿਹੜਾ ਪਹਿਲੇ ਚੈੱਕ ਕਰ ਲਵੇ ਕਿ ਬਈ ਆਹ ਗਾਹਕ ਆ ਰਿਹਾ ਵਾ, ਇਹਦੇ ਨਾਲ ਕਿਤੇ ਠੱਗੀ ਵਾਲੀ ਡੀਲ ਤਾਂ ਨਹੀਂ ਕਰ ਰਹੇ।
ਕਿਤੇ ਇਹਨੂੰ ਗਲਤ ਕਾਲਜ ਤਾਂ ਨਹੀਂ ਦੇ ਰਹੇ। ਮੈਂ ਤਿਆਰ ਆ, ਮੇਰੇ ਦਫ਼ਤਰ ਜਿੰਨੇ ਮਰਜ਼ੀ ਬੰਦੇ ਬਹਾ ਦਿਓ, ਸਾਰੇ ਵੀ ਕੇਸ ਦੇਖ ਲਿਆ ਕਰੋ ਕੋਲੇ ਬਹਿ ਕੇ। ਕਰਨ ਸਾਰੇ ਏਜੰਟ ਇਹ ਕੰਮ, ਫਿਰ ਆਪੇ ਲੋਕਾਂ ਨੂੰ ਪਤਾ ਲੱਗ ਜੂ। ਜਿਹੜੇ ਭਾਨਾ ਸਿੱਧੂ ਆਪਦੀ ਐਸੋਸੀਏਸ਼ਨ ਬਣਾਵੇ, ਮੈਂ ਤਾਂ ਉਹਨੂੰ ਅਪੀਲ ਕਰਦਾ ਇਹ ਚੀਜ਼, ਬਾਈ ਕਰ ਸਕਦਾ ਤਾਂ ਕਰੇ, ਕਿਉਂਕਿ ਇੰਨੀ ਲੰਬੀ ਲੜਾਈ ਆ। ਹੁਣ ਕਾਨੂੰਨ ਦੀ ਆਪਾਂ ਗੱਲ ਕਰਦੇ, ਕਾਨੂੰਨ ਬਣਨਾ ਚਾਹੀਦਾ। ਭਾਨਾ ਸਿੱਧੂ ਬਾਈ ਨੇ ਕਿਹਾ ਕਾਨੂੰਨ ਬਣੇ, ਠੀਕ ਹੈ, ਕਾਨੂੰਨ ਬਣੇ। ਮੈਂ ਆਪ ਚਾਹੁੰਦਾ ਕਾਨੂੰਨ ਬਣੇ। ਜਿੱਥੇ ਭਾਨਾ ਸਿੱਧੂ ਕਹੂਗਾ ਵੀ ਆਪਾਂ ਇੱਥੇ ਖੜਨਾ, ਜਿੱਥੇ ਬੋਲਣਾ ਮੈਂ ਬੋਲੂੰਗਾ। ਕਿ ਠੱਗ ਏਜੰਟ ਤਾਂ ਰੁਕਣੇ ਚਾਹੀਦੇ ਹੀ ਚਾਹੀਦੇ ਆ, ਪਰ ਕਾਨੂੰਨ ਇਹ ਬਣ ਜੇ ਕਿ ਯਾਰ ਕੰਮ ਹੀ ਖਤਮ ਕਰੋ। ਸਰਕਾਰ 5 ਲੱਖ ਰੁਪਈਆ ਲੱਗਦਾ ਇੱਕ ਦਫ਼ਤਰ ਖੋਲ੍ਹਣ ਨੂੰ, ਠੀਕ ਹੈ, 117 ਹਲਕੇ ਆ ਪੰਜਾਬ ਦੇ ਵਿੱਚ, 5-5 ਲੱਖ ਲਾ ਕੇ ਸਰਕਾਰ ਆਪਦੇ ਦਫ਼ਤਰ ਨਹੀਂ ਖੋਲ੍ਹ ਸਕਦੀ? ਨਾਲੇ ਸਰਕਾਰੀ ਨੌਕਰੀਆਂ ਪੈਦਾ ਹੋਣ। ਸਰਕਾਰ ਨੂੰ ਜਿਹੜੀ ਮੇਰੀ ਸਪੋਰਟ ਦੀ ਲੋੜ ਆ, ਜਿੰਨਾ ਕੰਮ ਸਿਖਾਉਣਾ ਇਮੀਗ੍ਰੇਸ਼ਨ ਦਾ, ਕੈਨੇਡਾ ਤੋਂ ਲੈ ਕੇ ਹਰ ਕੰਟਰੀ ਦਾ, ਮੈਂ ਸਾਲ ਆਪਦਾ ਕੰਮ ਸਰਕਾਰ ਨੂੰ ਦਊਂਗਾ ਕਿ ਵੀ ਆਪਦੇ ਮੁਲਾਜ਼ਮ ਲਿਆਓ ਤੇ ਉਹਨਾਂ ਨੂੰ ਮੈਂ ਤਿਆਰ ਕਰ ਦੇਣਾ, ਸਰਕਾਰੀ ਦਫ਼ਤਰ ਖੋਲ੍ਹ ਲਓ। ਨਾਲੇ ਸਰਕਾਰ ਪਹਿਲਾਂ ਕਾਉਂਸਲਿੰਗ ਕਰੇ ਬੱਚੇ ਦੀ ਕਿ ਬਈ ਤੂੰ ਨਾ ਜਾ, ਪੰਜਾਬ ਖਾਲੀ ਹੋਣੋਂ ਬਚ ਜੇ, ਪੰਜਾਬ ਦੇ ਕਾਲਜ ਬਚ ਜਾਣ। ਸਰਕਾਰ ਪਹਿਲਾਂ ਰੋਕੇ ਉਹਨਾਂ ਨੂੰ, ਫਿਰ ਵੀ ਬੱਚਾ ਜਾਂਦਾ, ਫਿਰ ਸਰਕਾਰ ਹੀ ਉਹਦੀ ਫਾਈਲ ਲਾਵੇ, ਸਰਕਾਰ ਹੀ ਉਹਨੂੰ ਪ੍ਰੋਸੀਡ ਕਰੇ। ਜੇ ਇੰਨੇ ਹੀ ਔਖੇ ਏਜੰਟਾਂ ਤੋਂ, ਮੈਂ ਇਹ ਨਹੀਂ ਕਹਿ ਰਿਹਾ ਕਿ ਏਜੰਟਾਂ ਤੋਂ ਔਖਿਆਂ ਦੇ ਆਏ ਆ, ਏਜੰਟਾਂ ਤੋਂ ਲੋਕ ਔਖੇ ਹੈਗੇ ਆ, ਜਿਹੜੇ ਲੋਕ ਠੱਗੀ ਕਰਦੇ ਉਹਨਾਂ ਤੋਂ ਔਖੇ ਹੈਗੇ ਆ, ਬਹੁਤ ਲੋਕਾਂ ਦੇ ਪੈਸੇ ਫਸੇ ਹੋਏ ਆ, ਬਹੁਤ ਲੋਕਾਂ ਦਾ ਬੁਰਾ ਹਾਲ ਹੈ ਇਸ ਚੀਜ਼ ਦੇ ਵਿੱਚ। ਪਰ ਅੰਡਰਸਟੈਂਡ ਕਰਨ ਦੀ ਲੋੜ ਆ ਕਿ ਜੇ ਆਪਾਂ ਇੰਨੇ ਔਖੇ ਆਪਾਂ ਕਿਉਂ ਬਾਹਰ ਜਾਂਦੇ ਆ, ਜਾਂ ਇੰਨੇ ਔਖੇ ਆ ਤਾਂ ਪੰਜਾਬ 'ਚ ਇਮੀਗ੍ਰੇਸ਼ਨ ਦਾ ਕੰਮ ਬੰਦ ਕਿਉਂ ਨਹੀਂ ਕਰ ਦਿੰਦੇ? ਸਰਕਾਰ ਇਹ ਕਾਨੂੰਨ ਕਿਉਂ ਨਹੀਂ ਬਣਾਉਂਦੇ? ਹੁਣ ਕਾਨੂੰਨ ਦੀ ਆਪਾਂ ਗੱਲ ਕਰਦੇ, ਕਾਨੂੰਨ ਬਣੇ। ਹੁਣ 2014 ਦੇ ਵਿੱਚ ਪੰਜਾਬ ਹਿਊਮਨ ਸਮਗਲਿੰਗ ਐਕਟ ਬਣਿਆ, ਜਿਹਦੇ ਵਿੱਚ ਪੰਜਾਬ ਸਰਕਾਰ ਕਹਿੰਦੀ ਹੈ ਕਿ ਵੀ ਕੋਈ ਵੀ ਬੰਦਾ ਕਿਸੇ ਨੂੰ ਵੀ ਹਾਇਰਿੰਗ ਨਹੀਂ ਕਰ ਸਕਦਾ ਬਗਾਨੇ ਮੁਲਕ ਦੇ ਵਿੱਚ, ਮਤਲਬ ਕਿ ਵਰਕ ਪਰਮਿਟ ਦਾ ਕੰਮ ਨਹੀਂ ਕਰ ਸਕਦਾ, ਉਹਦੇ ਲਈ ਮੈਨ ਪਾਵਰ ਦਾ ਲਾਇਸੈਂਸ ਚਾਹੀਦਾ। ਤੁਹਾਨੂੰ ਲੱਗਦਾ ਕਿ ਲੋਕ ਕੋਈ ਵੀ ਬੰਦਾ ਵਰਕ ਪਰਮਿਟ ਦਾ ਕੰਮ ਨਹੀਂ ਕਰਦਾ ਮੇਥੋਂ ਬਿਨਾਂ? ਕਰ ਰਹੇ ਵਰਕ ਪਰਮਿਟ ਦਾ ਕੰਮ, ਕਿੰਨੇ ਕਿੰਨੇ ਬੋਰਡ ਲੱਗੇ ਆ, ਜਾਓ 5 ਮਿੰਟ 'ਚ ਕੈਨੇਡਾ ਜਾਓ। LMIA ਦਾ ਕੰਮ ਕਿੰਨਾ ਚੱਲਦਾ ਪੰਜਾਬ ਦੇ ਵਿੱਚ? ਕੀ ਉਹਨਾਂ ਸਾਰੇ ਬੰਦਿਆਂ ਕੋਲੇ ਮੈਨ ਪਾਵਰ ਦਾ ਲਾਇਸੈਂਸ ਹੈਗਾ? ਹੈ ਹੀ ਨਹੀਂ। ਤੁਸੀਂ ਲਿਸਟ ਕੱਢ ਕੇ ਦੇਖ ਲਓ। ਫਿਰ ਜੇ ਕਾਨੂੰਨ ਬਣਿਆ, 11 ਸਾਲ ਹੋ ਗਏ ਕਾਨੂੰਨ ਬਣੇ ਨੂੰ, ਠੀਕ ਹੈ, ਉਹ ਰਿਵਾਈਜ਼ ਵੀ ਹੋਇਆ 2-3 ਵਾਰੀ, ਇੰਨੇ ਸਾਲ ਹੋ ਗਏ ਕਾਨੂੰਨ ਬਣੇ ਨੂੰ, ਉਹਨੂੰ ਤਾਂ ਫੋਲੋ ਕੀਤਾ ਨਹੀਂ, ਹੁਣ ਹੋਰ ਕਾਨੂੰਨ ਦਾ ਕੀ ਕਰੀਏ? ਇਹਦਾ ਮਤਲਬ ਆ ਕਿ ਤੁਸੀਂ ਇਮੀਗ੍ਰੇਸ਼ਨ ਬਿਜ਼ਨਸ ਬੰਦ ਕਰ ਦਿਓ ਪੰਜਾਬ 'ਚ, ਨਾਲੇ ਤਾਂ ਤੁਹਾਡਾ ਪੰਜਾਬ ਬਚ ਜੂ, ਠੀਕ ਹੈ, ਨਾਲੇ ਪੰਜਾਬ ਦੇ ਬੱਚੇ ਜਾਂ ਬਾਹਰ ਜਾਣੋਂ ਹਟ ਜਾਣਗੇ, ਨਾਲੇ ਠੱਗ ਏਜੰਟ ਖਤਮ, ਏਜੰਟ ਹੀ ਖਤਮ ਹੋ ਜਾਣਗੇ। ਪਹਿਲਾ ਬੰਦਾ ਮੈਂ ਆ ਜਿਹੜਾ ਮੈਂ ਕਹਿ ਰਿਹਾ ਕਿ ਵੀ ਮੈਂ ਦਫ਼ਤਰ ਬੰਦ ਕਰਨ ਨੂੰ ਤਿਆਰ ਆ। ਤੁਸੀਂ ਇਹ ਹਾਂ, ਜੇ ਤੁਸੀਂ ਕਹੋਗੇ ਇਕੱਲਾ ਤੂੰ ਕਰਦੇ ਬੰਦ, ਫਿਰ ਮੈਂ ਤਾਂ ਬੰਦ ਕਰ ਦੂੰਗਾ, ਬਾਕੀਆਂ ਦਾ ਕੀ ਕਰੋਗੇ ਜਿਹੜੇ ਠੱਗੀ ਕਰਦੇ ਆ? ਫਿਰ ਤਾਂ ਤੁਹਾਡੇ ਕੋਲ ਕੋਈ ਦੱਸਣ ਵਾਲਾ ਵੀ ਨਹੀਂ ਰਹਿਣਾ ਟੈਕਨੀਕਲ ਗੱਲਾਂ ਤੁਹਾਨੂੰ ਕਿ ਵੀ ਇਹ ਜਾਲੀ ਡਿਗਰੀਆਂ 'ਤੇ ਆਹ ਨੁਕਸਾਨ ਹੁੰਦਾ, ਇਹ ਚਾਹ ਨੁਕਸਾਨ। ਤੁਸੀਂ ਵੀਡੀਓ ਕੱਢ ਕੇ ਦੇਖੋ ਕਿ 2200 ਵੀਡੀਓ ਪਾਈ ਹੋਈ ਹੈ ਇਸ ਚੀਜ਼ ਦੇ ਉੱਤੇ। ਇਹ ਵੀ ਤਾਂ ਚੀਜ਼ ਸੋਚਣੀ ਪੈਣੀ ਹੈ ਨਾ।
ਜਿਸ ਪਰਿਵਾਰ ਦਾ ਬਾਈ ਦੇ ਨਾਲ ਜਾਂ ਜਿਨ੍ਹਾਂ ਨੇ ਬਲੇਮ ਲਾਏ, ਮੈਂ ਇੱਕ ਗੱਲ ਜ਼ਰੂਰ ਕਲੀਅਰ ਕਰਦਾ ਵੀ ਲੰਮਾ ਕੇਸ ਆ, ਜਿਵੇਂ 1.5 ਸਾਲ ਤੋਂ ਲਾ ਰਹੇ ਆ, ਪਹਿਲਾਂ ਵੀ ਭਾਨੇ ਸਿੱਧੂ ਕੋਲੇ ਗਏ। ਜੇ ਤੁਹਾਡੇ ਕੋਲੇ ਕੋਈ ਪੁਖਤਾ ਪ੍ਰੂਫ ਇਸ ਤਰੀਕੇ ਦੇ ਹੈਗੇ ਆ ਜਿਹੜੇ ULO immigration ਦੇ ਖਿਲਾਫ ਤੇ ਸੱਚੇ ਸਾਬਤ ਹੁੰਦੇ ਆ, ਕੋਈ ਵੀ ਪਰਸਨ, ਚਾਹੇ ਬਾਈ ਭਾਨਾ ਸਿੱਧੂ ਆ, ਚਾਹੇ ਜਿਵੇਂ ਹਨੀ ਸੇਠੀ ਨੇ ਕਮੈਂਟ ਕੀਤੇ ਆ, ਚਾਹੇ ਇਹ ਪਰਿਵਾਰ ਆ, ਚਾਹੇ ਹੋਰ ਕੋਈ ਵੀ ਸ਼ਖਸ ਆ ਪੰਜਾਬ ਦਾ, ਜਿਹਦੇ ਨਾਲ ਇਹਨਾਂ ਦੀ ਜਿਹੜੀ ਉਹ ਫੀਸ ਇਹਨਾਂ ਨੇ ਦੱਸੀ ਆ 50,000, ਉਸ ਤੋਂ ਬਿਨਾਂ ਕਿਸੇ ਤੋਂ 10 ਲੱਖ, 20 ਲੱਖ, 5 ਲੱਖ, 4 ਲੱਖ ਬਿਨਾਂ ਗੱਲ ਤੋਂ ਇਹਨਾਂ ਨੇ ਲਿਆ ਕਿਸੇ ਵੀ ਸ਼ਖਸ ਤੋਂ, ਕੋਈ ਕਿਸੇ ਵੀ ਬੰਦੇ ਦੇ ਕੋਲੇ ਪ੍ਰੂਫ ਹੈਗੇ, ਤੇ ਮੈਂ ਤੁਹਾਨੂੰ ਇਹ ਗੱਲ ਕਲੀਅਰ ਕਰ ਦਿੰਨਾ ਕਿ ਮੈਂ ਤੁਹਾਨੂੰ ਦੱਸ ਦਿੰਦਾ, ਮੋਗੇ ਜ਼ਿਲ੍ਹੇ ਦੇ ਵਿੱਚ ਬਾਈ ਦਾ ਪਿੰਡ ਕੰਡਿਆਲ ਆ, ਕਿਉਂਕਿ ਘਰੇ ਹੀ ਇਕੱਠ ਰੱਖਦਾ ਜਿਹੜਾ ਹੈਗਾ ਵਾ ਐਤਵਾਰ ਦੇ ਐਤਵਾਰ। ਉੱਥੇ ਆ ਕੇ ਤੁਸੀਂ ਜਿਹੜਾ ਮਿਲ ਸਕਦੇ, ਤੁਸੀਂ ਦਿਖਾ ਦਿਓ, ਮੀਡੀਆ ਨੂੰ ਨਾਲ ਲਿਆਓ। ਮੈਂ ਤਾਂ ਕਹਿੰਦਾ ਪਰਿਵਾਰ ਨੂੰ ਜੇ ਇੰਨੇ ਲੰਮਾ ਕੇਸ ਆ, ਇਹਨਾਂ ਨੇ ਪੱਖ ਆਪਦਾ ਰੱਖਿਆ ਹੁਣ ਤੱਕ ਤਾਂ ਉਹਨਾਂ ਨੂੰ ਵੈਸੇ, ਕਿਉਂਕਿ ਹਰ ਬੰਦੇ ਦੇ ਹੱਥ 'ਚ ਕੈਮਰਾ, ਹਰ ਬੰਦੇ ਦੇ ਹੱਥ 'ਚ ਮਾਈਕ ਆ, ਹੁਣ ਤੱਕ ਤਾਂ ਬਹੁਤ ਕੁਛ ਸੀ ਜਿਹੜਾ ਪਰਿਵਾਰ ਨੇ ਲਿਆ ਕੇ ਖੁਲਾਸੇ ਕਰ ਦੇਣੇ ਸੀ। ਪਰ ਉਸ ਤੋਂ ਵੱਡੀ ਗਲਤੀ ਕਿਤੇ ਨਾ ਕਿਤੇ ਚੈਨਲ ਨੇ ਵੀ ਕੀਤੀ ਹੈ, ਜਿਹਨੇ ਸਿਰਫ ਕੋਈ ਪੱਖ, ਦੋਨੇ ਪੱਖ ਬਿਨਾਂ ਜਾਣਿਆਂ ਤੋਂ ਖਬਰ ਪਾ ਕੇ ਜਿਹੜਾ ਐਡਾ ਬਖੇੜਾ ਉਹ ਖੜਾ ਕੀਤਾ। ਬਾਈ ਜੀ, ਹੁਣ ਇਸ ਤੇ ਕੋਈ ਐਕਸ਼ਨ, ਕੋਈ ਇਕੱਠ ਵਗੈਰਾ ਵੀ ਕਰ ਰਹੇ?
ਬਾਈ ਜੀ ਬਿਲਕੁਲ, ਉਹਦੇ ਵਿੱਚ ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰਾਂਗੇ, ਆਪਦੀ ਸਾਰੀ ਜਸਟੀਫਿਕੇਸ਼ਨ ਸਾਰੇ ਮੀਡੀਆ ਕੋਲੇ ਰੱਖਾਂਗੇ। ਮੈਂ ਤਾਂ ਇਨਵੀਟੇਸ਼ਨ ਦਿੱਤਾ ਹੋਇਆ ਵੀਰਵਾਰ ਦਾ ਕਿ ਜਿਹੜੇ ਵੀ ਲੋਕਾਂ ਦਾ ਅਸੀਂ ਨੁਕਸਾਨ ਕੀਤਾ ਉਹ ਵੀ ਆ ਜਾਣ, ਜਿਨ੍ਹਾਂ ਦਾ ਅਸੀਂ ਫਾਇਦਾ ਕੀਤਾ ਉਹ ਵੀ ਜਾਣ, ਸਾਰਾ ਸੱਚ ਦਾ ਸੱਚ, ਝੂਠ ਦਾ ਝੂਠ ਹੋ ਜਾਊਗਾ।
ਖੁੱਲਾ ਚੈਲੰਜ ਆ,
ਖੁੱਲਾ ਚੈਲੰਜ ਆ ਜੀ, ਖੁੱਲਾ ਚੈਲੰਜ ਆ। ਹੁਣ ਉਹ ਬੰਦੇ ਜਿਹੜੇ ਸਾਡੇ ਤੇ ਇਲਜ਼ਾਮ ਲਾ ਰਹੇ, ਜਿਹੜੇ ਅੱਜ ਬੋਰਡ ਚੱਕੀ ਖੜੇ ਆ, ਉਹ ਜਿਹੜੇ ਇਲਜ਼ਾਮ ਲਾ ਰਹੇ ਆ, ਉਹ ਕਹਿ ਰਹੇ ਕਿ ਸਾਨੂੰ ਕਿਹਾ ਸੀ ਤੁਸੀਂ ਸਾਡਾ ਮੁੰਡਾ ਭੇਜੋ। ਇੱਕ ਤਾਂ ਸਾਬਤ ਕਰੋ ਨਾ ਇੱਕ ਗੱਲ ਤਾਂ, ਅਸੀਂ ਤੁਹਾਡਾ ਮੁੰਡਾ ਭੇਜਣ ਦੀ ਕਦੇ ਗੱਲ ਕੀਤੀ ਸੀ ਜਾਂ ਤੁਹਾਨੂੰ ਵਰਕ ਪਰਮਿਟ ਤੇ ਭੇਜਣ ਦੀ ਗੱਲ ਕੀਤੀ ਸੀ? ਅਸੀਂ ਗੱਲ ਹੀ ਨਹੀਂ ਕੀਤੀ ਕੋਈ। ਅਸੀਂ ਜੋ ਗੱਲ ਕੀਤੀ ਅਸੀਂ ਲਿਖਤੀ 'ਚ ਸਟਾਂਪ ਤੇ ਕੀਤੀ। ਅੱਜ ਤੱਕ ਜਿਹਦੇ ਨਾਲ ਵੀ ਕੀਤੀ ਹੈ ਲਿਖਤੀ 'ਚ ਸਟਾਂਪ ਤੇ ਕੀਤੀ ਹੈ। ਕੀ ਐਡਵਾਂਸ ਤੇ ਕੀ ਬਾਅਦ ਚੋਂ ਲੈਣਾ, ਹਰ ਬੰਦੇ ਦੇ ਸਟਾਂਪ ਸਾਡੇ ਕੋਲ ਪਏ ਆ।
ਤੇ ਸੌਖੀ ਤੇ ਸਪਸ਼ਟ ਜੀ ਗੱਲ ਹੀ ਆ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। ਵੀਰਵਾਰ ਨੂੰ ਇਕੱਠ ਆ ਜਿਹੜਾ ਬਾਈ ਸਪੀਕਰ ਸਿੰਘ ਨੇ ਆਪਦੇ ਘਰੇ ਪਿੰਡ ਕੰਡਿਆਲ, ਧਰਮਕੋਟ ਦੇ ਨੇੜੇ ਪਿੰਡ ਆ, ਘਰੇ ਰੱਖਿਆ। ਜਿਹਨੇ ਵੀ ਆ ਕੇ ਉੱਥੇ ਗੱਲ ਕਰਨੀ ਆ, ਜਿਨ੍ਹਾਂ ਦੇ ਨਾਲ ULO immigration ਨੇ ਠੱਗੀਆਂ ਮਾਰੀਆਂ, ਧੋਖੇ ਕੀਤੇ ਆ, ਉਹਨਾਂ ਦਾ 50 ਲੱਖ, 5 ਲੱਖ, 10 ਲੱਖ ਰੁਪਏ ਖਾਦੇ ਆ, ਕਿਸੇ ਵੀ ਕਿਸਮ ਦੀ ਠੱਗੀ ਸਪੀਕਰ ਸਿੰਘ ਨੇ ਜਾਂ ULO immigration ਦੇ ਨਾਮ ਤੇ ਮਾਰੀ ਆ, ਉਹ ਵੀਰਵਾਰ ਨੂੰ ਜਿਹੜਾ ਹੈਗਾਗਾ ਇੱਥੇ ਕੰਡਿਆਲ ਪਿੰਡ ਧਰਮਕੋਟ ਦੇ ਨੇੜੇ ਆ ਮੋਗੇ ਜ਼ਿਲ੍ਹੇ 'ਚ, ਉੱਥੇ ਤੁਸੀਂ ਆ ਜਾਓ। ਉੱਥੇ ਮੀਡੀਆ ਵੀ ਹੋਊਗਾ, ਬਾਈ ਸਪੀਕਰ ਵੀ ਹੋਊਗਾ, ਇਹਦੇ ਉੱਥੇ ਜਿਨ੍ਹਾਂ ਦਾ ਇਹਨਾਂ ਨੇ ਕੰਮ ਕੀਤਾ ਉਹ ਲੋਕ ਵੀ ਆਉਣਗੇ, ਤੇ ਜਾਂ ਤੁਹਾਡੇ ਨਾਲ ਜੇ ਠੱਗੀ ਮਾਰੀ ਆ ਤੁਸੀਂ ਆ ਜਾਓ, ਉੱਥੇ ਦੁੱਧ ਦਾ ਦੁੱਧ ਜਿਹੜਾ ਪਾਣੀ ਦਾ ਪਾਣੀ ਉਹ ਜ਼ਰੂਰ ਹੋ ਜਾਊਗਾ।
ਸਾਰੇ ਹਰ ਚੀਜ਼ ਦੀ ਜਸਟੀਫਿਕੇਸ਼ਨ ਉੱਥੇ ਦਿੱਤੀ ਜਾਊਗੀ। ਠੀਕ ਹੈ, ਮੂਸੇ ਵਾਲੇ ਨੇ ਕਿਹਾ ਸੀਗਾ ਕਿ ਜਿਹੜੇ ਤੇਰੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਸਾਰੇ ਜਾਣਦਾ ਹਾਂ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕਈ ਨਾਮ ਤੇਰਾ ਲੈ ਕੇ ਅੱਗੇ ਆਉਣਾ ਚਾਹੁੰਦੇ ਨੇ। ਇਹ ਮਸਲਾ ਸਾਰਾ ਡੈਫੇਮੇਸ਼ਨ ਦਾ, ਇਹ ਮਸਲਾ ਸਾਰਾ ਬਲੈਕਮੇਲਿੰਗ ਦਾ, ਇਹ ਮਸਲਾ ਇਹਦੇ ਪਿੱਛੇ ਪਤਾ ਨਹੀਂ ਕਿੰਨੇ ਕੁ ਠੱਗ ਏਜੰਟ ਜੁੜੇ ਹੋਏ ਆ, ਕਹਿੰਦੇ ਕਿ ਇਹ ਸਪੀਕਰ ਸਿੰਘ ਨੂੰ ਬਦਨਾਮ ਕਰ ਲਓ। ਮੈਂ ਤਾਂ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਮੇਰੇ ਤੇ ਵਿਸ਼ਵਾਸ ਨਹੀਂ ਕਰਦੇ ਨਾ ਕਰੋ, ਤੁਸੀਂ ਜਿਹੜਾ ਮਰਜ਼ੀ ਸਿਆਣਾ ਬੰਦਾ ਫੜੋ। ਮੈਂ 1.5 ਸਾਲ ਪਹਿਲਾਂ ਜਦੋਂ ਪਹਿਲੀ ਵਾਰੀ ਉਹ ਪਰਿਵਾਰ ਭਾਨੇ ਸਿੱਧੂ ਕੋਲੇ ਗਿਆ ਸੀ, ਉਦੋਂ ਬਾਅਦ 'ਚ 35-36 ਮਿੰਟ ਦੀ ਇੱਕ YouTube ਤੇ ਵੀਡੀਓ ਪਾਈ ਸੀ ਜੋ ਸਪੀਕਰ ਸਿੰਘ ULO ਤੇ ਮੌਜੂਦ ਆ।
ਠੀਕ ਹੈ, ਤੁਸੀਂ ਸਪੀਕਰ ਸਿੰਘ ਭਾਨਾ ਸਿੱਧੂ ਲਿਖ ਕੇ ਪਾਉਂਗੇ, ਤੁਹਾਨੂੰ ਉਹ ਵੀਡੀਓ ਮਿਲ ਜੂਗੀ। ਠੀਕ ਹੈ, 35-36 ਮਿੰਟ ਦਾ ਜਵਾਬ ਪਾਇਆ ਸੀ। 1.5 ਸਾਲ ਕਿਸੇ ਨੇ ਉਸ ਗੱਲ ਦਾ ਜਵਾਬ ਕਿਉਂ ਨਹੀਂ ਦਿੱਤਾ? ਇਸ ਗੱਲ ਦਾ ਮੈਨੂੰ ਜਵਾਬ, ਜਿਹਦੇ 'ਚ ਸਾਰੇ ਸਬੂਤ ਇਸ ਕੇਸ ਬਾਰੇ ਲਾਏ ਸੀ, ਜਿਹ 'ਚ ਸਾਰਾ A to Z ਹਰ ਗੱਲ ਮੈਂ ਉਹਦੇ ਵਿੱਚ ਲਾਈ ਸੀ, ਉਹਦਾ ਜਵਾਬ ਅੱਜ ਤੱਕ ਕਿਸੇ ਨੇ ਕਿਉਂ ਨਹੀਂ ਦਿੱਤਾ? ਹੁਣ ਹੀ ਕਿਉਂ ਬੋਰਡ ਚੱਕਣ ਖੜਨ ਦੀ ਲੋੜ ਪਈ?
ਜਿਵੇਂ ਪਰਿਵਾਰ ਨੇ ਤੁਹਾਡੇ ਤੇ ਬਲੇਮ ਲਾ ਕੇ ਐਪਲੀਕੇਸ਼ਨਾਂ ਵੀ ਦਿੱਤੀਆਂ, ਤੁਹਾਨੂੰ ਕਲੀਨ ਚਿੱਟ ਮਿਲੀ, ਤੁਸੀਂ ਵੀ ਕੋਈ ਕੇਸ ਕੀਤਾ ਫਿਰ?
ਬਾਈ ਜੀ, ਅਸੀਂ ਉਹਨਾਂ ਦਾ ਡੈਫਾਮੇਸ਼ਨ ਦਾ ਕੇਸ ਆਲਰੇਡੀ ਚੱਲ ਰਿਹਾ ਕਿ ਸਾਡੀ ਉਹ ਨਜਾਇਜ਼ ਬਦਨਾਮੀ ਕਰ ਰਹੇ ਆ, ਸਾਨੂੰ ਬਲੈਕਮੇਲ ਕਰ ਰਹੇ ਆ। ਉਹ ਕੇਸ ਉਹਨਾਂ ਦਾ ਚੱਲ ਰਿਹਾ, ਪਰ ਉਹ ਬੰਦਾ ਹਜੇ ਵੀ ਨਹੀਂ ਹਟ ਰਿਹਾ। ਹੁਣ ਮੈਨੂੰ ਬਹੁਤ ਲੋਕਾਂ ਦੇ ਮੈਸੇਜ ਆਏ, ਕਈ ਏਜੰਟ ਵੀਰਾਂ ਦੇ ਵੀ ਐਸੇ ਆ, ਬਾਈ ਤੂੰ ਲੀਗਲ ਕਿਉਂ ਨਹੀਂ ਚੱਲਦਾ, ਤੈਨੂੰ ਮੀਡੀਆ ਮੂਹਰੇ ਆਉਣ ਦੀ ਕੀ ਲੋੜ ਹੈ? ਮੈਂ ਕਹੂੰਗਾ ਲੀਗਲ ਦੇ ਤਾਂ ਮੈਂ ਆਲਰੇਡੀ ਚੱਲ ਚੁੱਕਾ, ਹੁਣ ਉਹ ਹਟਦੇ ਨਹੀਂ, ਲੀਗਲ ਦੀ ਸੁਣਦੇ ਕਿੱਥੇ ਆ? ਜਿਨ੍ਹਾਂ ਦਾ ਮਕਸਦ ਹੀ ਬਦਨਾਮ ਕਰਨਾ, ਜਿਨ੍ਹਾਂ ਦਾ ਮਕਸਦ ਹੀ ਬਦਨਾਮ ਕਰਨਾ, ਉਹ ਤਾਂ ਬਦਨਾਮ ਹੀ ਕਰਨਗੇ। ਜਿਨ੍ਹਾਂ ਦਾ ਮਕਸਦ ਬਲੈਕਮੇਲ ਕਰਨਾ, ਉਹਦੇ ਪਿੱਛੇ ਪਤਾ ਨਹੀਂ ਕਿੰਨੇ ਏਜੰਟ ਆ। ਮੈਂ ਕਹਿੰਦਾ ਤੁਸੀਂ ਜਾਓ, ਇਹ ਕੇਸ ਬਾਈ ਭਾਨੇ ਸਿੱਧੂ ਦਾ ਨਾਮ ਲੈ ਕੇ ਬਲੈਕਮੇਲ ਕਰਨ ਦੀ ਕੋਸ਼ਿਸ਼ ਹੈ।
ਬਹੁਤ ਸਾਰੇ ਮਾਮਲੇ ਹੈਗੇ ਆ ਜਿਹਦੇ ਵਿੱਚ ਇਹ ਗੱਲਾਂ ਹੁੰਦੀਆਂ।
ਪਰ ਅਸਲ 'ਚ ਜਦੋਂ ਲੋਕ ਐਤਵਾਰ ਨੂੰ ਘਰੇ ਆਉਂਦੇ, ਕਈ ਇਹੋ ਜਿਹੇ ਏਜੰਟ ਵੀ ਆਉਂਦੇ ਆ, ਕਈ ਇਹੋ ਜਿਹੇ ਲੋਕ ਇਕੱਠੇ ਆ ਜਾਂਦੇ ਆ ਕਿ ਸਾਡਾ ਮਸਲਾ ਵਾ, ਕਹਿੰਦੇ ਬਾਈ ਸਪੀਕਰ ਕੋਲ ਚੱਲਦੇ ਆ, ਦੇਖਦੇ ਆ। ਉਹ ਮਸਲੇ 'ਚ ਟੈਕਨੀਕੈਲਿਟੀ ਚੀਜ਼ਾਂ ਵੀ ਹੁੰਦੀਆਂ। ਕਈ ਵਾਰੀ ਏਜੰਟ ਤਾਂ ਜ਼ਿਆਦਾਤਰ ਏਜੰਟ ਗਲਤ ਹੁੰਦੇ ਆ, ਮੈਂ ਇਹ ਨਹੀਂ ਕਹਿੰਦਾ, ਪਰ ਕਈ ਵਾਰੀ ਲੋਕ ਵੀ ਜਾਣਬੁੱਝ ਕੇ ਬਲੈਕਮੇਲ ਕਰਦੇ ਆ। ਹੁਣ ਸਾਡੇ ਕੋਲ ਏਜੰਟ ਆ ਜਾਂਦੇ, ਬਾਈ ਜੀ ਆਪਾਂ ਗੱਲ ਕੀਤੀ ਸੀ ਕਿ ਵੀਜ਼ੇ ਲੱਗਣ ਤੋਂ ਬਾਅਦ ਪੈਸੇ ਲਵਾਂਗੇ, ਵੀਜ਼ਾ ਆ ਗਿਆ, ਬੱਚਾ ਕਹਿੰਦਾ ਮੈਂ ਜਾਣਾ ਹੀ ਨਹੀਂ, ਹੁਣ ਮੇਰੇ ਪੈਸੇ ਲੱਗੇ ਮੈਨੂੰ ਦਿਓ।
ਹਾਂ, ਇਹ ਹੁੰਦਾ ਬਹੁਤ ਦਫਾ ਇਹ ਚੀਜ਼ ਹੈਗੀ।
ਕਿੰਨੇ ਕਿੰਨੇ ਕੰਸਲਟੈਂਟ ਇਸ ਚੀਜ਼ ਦੇ ਤੁਹਾਨੂੰ ਕਮੈਂਟਾਂ 'ਚ ਪਤਾ ਲੱਗ ਜੂ। ਉਹ ਹੁਣ ਜੇ ਨਹੀਂ ਬੋਲਣਗੇ, ਉਹਨਾਂ ਦੀ ਬੇਸ਼ਰਮੀ ਆ, ਬੈਠੇ ਰਹਿਣ। ਫਿਰ ਉਹ ਜਿਹੜਾ ਚੋਰ ਆ, ਉਹਨਾਂ ਨੇ ਕਾਹਦਾ ਬੋਲਣਾ? ਮੈਂ ਸੱਚਾ ਵਾਂ, ਮੈਂ ਬੋਲੀ ਜਾਂਦਾ, ਮੈਂ ਤਾਂ ਪਬਲਿਕ ਆ। ਆ ਕਈ ਹੁਣ ਵਿੱਚ ਜੇ ਮੈਂ ਦੁਬਈ ਬਿਜ਼ਨਸ ਸ਼ੁਰੂ ਕੀਤਾ ਉਹਦਾ ਰੀਅਲ ਸਟੇਟ ਦਾ, ਠੀਕ ਹੈ, ਮੈਨੂੰ ਨਿਸ਼ਾਨ ਸਿੰਘ ਉੱਥੋਂ ਦਾ ਸੀ ਉੱਥੇ
ਕਹਿ ਵੀ ਰਹੇ ਸੀ ਵੀ ਦੁਬਈ ਭੱਜ ਗਏ।
ਹਾਂ, ਕਹਿੰਦੇ ਲੱਗਦਾ ਇਹ ਸਰਦਾਰ ਭੱਜਣ ਵਾਲਾ?
ਠੱਗੀ ਮਾਰ ਕੇ ਦੁਬਈ ਭੱਜ ਗਿਆ।
ਮੇਰੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਜਿੱਥੇ ਮਰਜ਼ੀ ਆ ਜਾਓ, ਕੜਿਆਲ ਪਿੰਡ ਆ ਮੇਰਾ, ਜਿੱਦਾਂ ਦਾ ਬਿਜ਼ਨਸ ਸ਼ੁਰੂ ਕੀਤਾ ਉੱਥੇ ਉੱਥੇ ਮੀਟਿੰਗਾਂ ਹੁੰਦੀਆਂ ਅੱਜ ਤੱਕ। ਤੁਹਾਨੂੰ ਲੱਗਦਾ ਮੈਂ ਭੱਜਣ ਵਾਲਾ? ਜਿਹਨੂੰ ਮਰਜ਼ੀ ਜਾ ਕੇ 25 ਪਿੰਡਾਂ 'ਚ ਆਸ-ਪਾਸ ਪੁੱਛ ਲਿਓ ਕਿ ਇਹ ਬੰਦਾ ਭੱਜਣ ਵਾਲਾ ਕਿ ਮੌਤ ਮਨਜ਼ੂਰ ਆ, ਕਦੇ ਭੱਜੂਗਾ ਨਹੀਂ। ਇਹ ਗੱਲ ਯਾਦ ਰੱਖਿਓ ਮੈਨੂੰ। ਤੇ ਇਸ ਤੋਂ ਬਾਅਦ ਜੇ ਕਿਸੇ ਨੂੰ ਕੋਈ ਵਹਿਮ ਆ, ਜਦੋਂ ਮਰਜ਼ੀ ਆ ਕੇ ਮੇਰੇ ਨਾਲ ਕੱਢ ਸਕਦਾ ਕਿਸੇ ਵੀ ਤਰੀਕੇ ਦਾ।
ਸੋ ਕੱਲ ਨੂੰ ਵੀਰਵਾਰ ਨੂੰ ਪਿੰਡ ਕੰਡਿਆਲ ਦੇ ਵਿੱਚ ਇਕੱਠ ਰੱਖਿਆ ਗਿਆ, ਜਿੱਥੇ ਸਾਰੇ ਜਿਨ੍ਹਾਂ ਦਾ ਕੰਮ ਕੀਤਾ ਉਹਨਾਂ ਨੇ ਵੀ ਆਉਣਾ, ਏਜੰਟ ਵੀ ਆਉਣਗੇ, ਜਿੱਥੇ ਮੈਂ ਕਹਿੰਦਾ ਇਨਸਾਫ ਪਸੰਦ ਲੋਕ ਸਾਰੇ ਪਹੁੰਚਣਗੇ। ਤੇ ਮੈਂ ਕਹਿੰਦਾ ਉਹ ਭੈਣ ਭਰਾ ਜ਼ਰੂਰ ਪਹੁੰਚਿਓ, ਉਹ ਜ਼ਰੂਰ ਪਹੁੰਚਿਓ, ਪਿੱਛੇ ਨਾ ਰਿਹੋ, ਜਿਨ੍ਹਾਂ ਦੇ ਨਾਲ ਇਮੀਗ੍ਰੇਸ਼ਨ ULO ਨੇ ਜਾਂ ਸਪੀਕਰ ਸਿੰਘ ਨੇ ਠੱਗੀਆਂ ਮਾਰੀਆਂ, ਧੋਖੇ ਕੀਤੇ ਆ, 5 ਲੱਖ ਦਾ ਜਿੰਨੀ ਵੀ ਤੁਹਾਡੇ ਨਾਲ ਠੱਗੀ ਹੋਈ ਆ, ਉਹ ਜ਼ਰੂਰ ਕੱਲ ਨੂੰ ਜਿਹੜਾ ਹੈਗਾ ਵੀਰਵਾਰ ਨੂੰ ਕੰਡਿਆਲ ਪਿੰਡ ਪਹੁੰਚਣ ਦੀ ਕੋਸ਼ਿਸ਼ ਕਰਿਓ। ਧੰਨਵਾਦ ਬਾਈ ਜੀ, ਟਾਈਮ ਕੱਢਿਆ ਸੋ ਜੁੜੇ ਰਹੋ malukatv ਦੇ ਨਾਲ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।